ਤੇ ਆਪਣੇ YouTube channel Amrit tailor Sivian ਤੇ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ ਵੀ ਜਿਹੜਾ ਸਾਡਾ ਪਿੰਡ ਆ ਨਾ, ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ ਹੈਗਾ। ਬਹੁਤ ਸਾਰੀਆਂ ਭੈਣਾਂ ਜਿਹੜੇ ਵੀ ਫੋਨ ਆਉਂਦੇ ਵੀ ਬਾਈ ਬਠਿੰਡੇ ਵਾਲੀਆਂ ਸਿਵੀਆਂ ਜਾਂ ਲੁਧਿਆਣੇ ਵਾਲੀਆਂ ਜਾਂ ਸ਼੍ਰੀ ਤਲਵੰਡੀ ਸਾਬੋ, ਦਮਦਮਾ ਸਾਹਿਬ ਵਾਲੀਆਂ ਸਿਵੀਆਂ, ਇਹਨਾਂ ਸਿਵੀਆਂ ਦੇ ਵਿੱਚੋਂ ਕੋਈ ਵੀ ਨਹੀਂ, ਨਾ ਹੀ ਸੰਗਰੂਰ ਵਾਲੀਆਂ ਸਿਵੀਆਂ। ਚਾਰ ਸਿਵੀਆਂ ਉਹ ਹੋਈਆਂ, ਪੰਜਵੀਆਂ ਸਿਵੀਆਂ ਇਹ ਬਠਿੰਡਾ ਸ਼ਹਿਰ ਦੇ ਬਿਲਕੁਲ ਨਾਲ ਆ, ਜਿੱਥੇ ਖਾਦ ਫੈਕਟਰੀ ਆ, ਖਾਦ ਬਣਦੀ ਹੈ ਨਾ। ਇੱਧਰੋਂ ਜਦੋਂ ਆਪਾਂ ਸ਼੍ਰੀ ਮੁਕਤਸਰ ਸਾਹਿਬ ਨੂੰ ਜਾਂਦੇ ਹਾਂ ਬਠਿੰਡੇ ਤੋਂ, ਉੱਥੋਂ ਵੀ ਲਗਭਗ ਅੱਠ ਤੋਂ ਦਸ ਕਿਲੋਮੀਟਰ ਦੂਰੀ ਤੇ ਆ, ਜੇ ਕਿਸੇ ਨੇ ਉੱਧਰੋਂ ਆਉਣਾ ਤਾਂ। ਬਾਕੀ ਮੈਂ ਪਰਸੋਂ ਵੀਡੀਓ ਇੱਕ ਪਾਈ ਸੀਗੀ ਕੁੜਤੇ ਪਜਾਮਿਆਂ ਦੇ ਬਾਰੇ ਵੀ ਗਰਮੀਆਂ ਵਾਲਾ ਕੱਪੜਾ ਆ ਗਿਆ ਆਪਣੇ ਕੋਲੇ, ਜੇ ਕਿਸੇ ਭੈਣ ਨੇ ਭਰਾਵਾਂ ਵਾਸਤੇ ਕੱਪੜੇ ਲੈਣੇ ਆ, ਉਹ ਮੇਰੇ ਤੋਂ ਬਾਅਦ ਦੇ ਵਿੱਚ ਵੀ ਸਕਰੀਨਸ਼ਾਟ ਮੰਗਵਾ ਲਿਆ ਕਰੋ, ਵੀਡੀਓ ਮੰਗਵਾ ਲਿਆ ਕਰੋ, ਫੋਟੋਆਂ ਮੰਗਵਾ ਕੇ ਆਪਦੇ ਰੰਗ ਸਿਲੈਕਟ ਕਰਕੇ, ਜੇ ਸਾਡੇ ਤੋਂ ਸਿਲਾਈ ਕਰਾਉਣੀ ਸਾਡੇ ਤੋਂ, ਜੇ ਇਕੱਲਾ ਕੱਪੜਾ ਮੰਗਵਾਉਣਾ ਤਾਂ ਕੱਪੜਾ ਹੀ ਮੰਗਵਾ ਸਕਦੇ ਹੋ ਨਾ। ਤੇ ਜਿਹੜੀਆਂ ਭੈਣਾਂ ਜਾਂ ਭਰਾ ਬਿਲਕੁਲ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਕੋਈ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ, ਹਨਾ। ਤੁਸੀਂ ਖੱਜਲ ਖੁਆਰ ਹੋਈ ਜਾਓ, ਵੀਡੀਓ ਕਈ ਵਾਰੀ ਉਸੇ ਚੈਨਲ ਤੇ ਪਈ ਹੁੰਦੀ ਆ, ਪਰ ਉਹ ਤਾਂ ਨਹੀਂ ਤੁਹਾਡੇ ਕੋਲ ਸ਼ੋਅ ਹੁੰਦੀ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਨਾਲ ਹੀ ਇੱਕ ਕਾਲਾ ਜਿਹਾ ਟਿੱਕਾ ਜਿਹਾ ਉਹਨੂੰ ਦਬਾ ਕੇ ਫਿਰ ਉੱਥੇ ਲਿਖਿਆ ਆ ਜਾਊਗਾ ਆਲ, ਆਲ ਤੇ ਸੈੱਟ ਕਰ ਦਿਓ, ਤਾਂ ਕਿ ਹਰ ਕੋਈ ਵੀਡੀਓ ਤੁਹਾਡੇ ਕੋਲ ਆਵੇ। ਜੇਕਰ ਇਸ ਤਰ੍ਹਾਂ ਨਹੀਂ ਕਰਨਾ ਆਉਂਦਾ ਨਾ ਕਿਸੇ ਵੀ ਭੈਣ ਨੂੰ ਜਾਂ ਭਰਾ ਨੂੰ, ਵੀ ਕਈ ਵਾਰੀ ਨਹੀਂ ਹਿਸਾਬ ਹੁੰਦਾ, ਕੋਈ ਵੱਡੀ ਗੱਲ ਨਹੀਂ, ਤਾਂ WhatsApp ਤੇ ਜਾ ਕੇ ਉੱਥੇ ਉੱਪਰ ਨੂੰ ਕਰਕੇ ਉਹਨੂੰ ਬੋਲ ਕੇ ਭੇਜ ਦਿਆ ਕਰੋ ਜਾਂ ਹੈਲੋ ਹਾਈ ਭੇਜ ਦਿਆ ਕਰੋ। ਫਿਰ ਮੈਂ ਤੁਹਾਡਾ ਜਿਹੜਾ ਨੰਬਰ ਆ ਉਹਨੂੰ ਆਪਦੇ ਗਰੁੱਪ ਦੇ ਵਿੱਚ ਐਡ ਕਰ ਲਊ, ਬੀਬੀਆਂ ਭੈਣਾਂ ਦਾ ਜਿਹੜਾ ਗਰੁੱਪ ਆ ਨਾ ਉਹਦੇ ਵਿੱਚ, ਤਾਂ ਕਿ ਤੁਹਾਡੇ ਕੋਲੇ ਹਰ ਇੱਕ ਵੀਡੀਓ ਆਪਦੇ ਆਪ ਹੀ ਆ ਜਾਇਆ ਕਰੂਗੀ। ਫਿਰ ਤੁਹਾਨੂੰ ਉੱਪਰੋਂ ਖੋਲ੍ਹ ਕੇ ਦੇਖਣ ਦੀ ਲੋੜ ਨਹੀਂ ਵੀ ਅੱਜ ਬਾਈ ਨੇ ਵੀਡੀਓ ਪਾਈ ਆ ਜਾਂ ਨਹੀਂ ਪਾਈ। ਇੱਕ ਚੈਨਲ ਆਪਣਾ ਆਹ, ਇੱਕ ਚੈਨਲ ਹੈ ਗਿੱਲ ਵਾਲਾ, ਦੋਨੇ ਚੈਨਲਾਂ ਦੀਆਂ ਵੀਡੀਓ ਉਸ ਮੈਂ ਗਰੁੱਪ ਦੇ ਵਿੱਚ ਪਾ ਦਿੰਦਾ ਹੁੰਦਾ, ਜਦੋਂ ਤੁਹਾਡਾ ਦਿਲ ਕਰੇ ਤੁਸੀਂ ਖੋਲ੍ਹ ਕੇ ਦੇਖ ਸਕਦੇ ਹੋ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਹੈਗਾ ਲੇਡੀਜ਼ ਪਲਾਜੋ ਦਾ ਫੁੱਲ ਬੈਲਟ ਵਾਲਾ, ਠੀਕ ਆ। ਇੱਕ ਹੁੰਦੀ ਆ ਅੱਧੀ ਬੈਲਟ ਵੀ ਮੂਹਰੇ ਬੈਲਟ ਪਿੱਛੇ ਇਲਾਸਟਿਕ, ਇਹ ਫੁੱਲ ਬੈਲਟ ਵਾਲਾ। ਪਹਿਲਾਂ ਮੈਂ ਤੁਹਾਨੂੰ ਨਾਪ ਦਿਖਾਊਂਗਾ ਵੀ ਕਿੰਨਾ ਕਿੰਨਾ ਇਸ ਭੈਣ ਦਾ ਨਾਪ ਆ, ਤੁਸੀਂ ਕਿੰਨਾ ਮਾਰਜਨ ਪਾਉਣਾ। ਤੇ ਬਾਕੀ ਹਰ ਇੱਕ ਬੰਦਾ ਆਪਦੇ ਹਿਸਾਬ ਦੇ ਨਾਲ ਕੱਪੜੇ ਪਾਉਂਦਾ ਜਾਂ ਕੋਈ ਭੈਣ ਆ, ਇਹ ਨਹੀਂ ਹੈ ਵੀ ਆਪਣੇ ਸਾਰਿਆਂ ਦੇ ਇਹੀ ਫਾਰਮੂਲਾ ਵਰਤਣਾ ਹਨਾ। ਹਰ ਇੱਕ ਨੂੰ ਪੁੱਛ ਲਿਆ ਕਰੋ ਵੀ ਕਿੰਨਾ ਕਿੰਨਾ ਰੱਖਣਾ। ਆਹ ਦੇਖੋ ਜਿਵੇਂ ਲੰਬਾਈ ਕਿੰਨੀ ਆ, ਛੱਤੀ ਇੰਚ ਲੰਬਾਈ ਆ ਤਿਆਰ, ਇਹ ਚੀਜ਼ ਨੂੰ ਨੋਟ ਕਰ ਲਓ ਭਾਵੇਂ। ਛੱਤੀ ਇੰਚ ਲੰਬਾਈ ਤਿਆਰ ਆ। ਮੂਹਰੀ ਕਿੰਨੀ ਆ, ਪਹੁੰਚਾ ਕਹਿੰਦੇ ਆਪਾਂ ਨੂੰ ਜਿਹੜਾ ਤਿਆਰ ਅੱਠ, ਅੱਠ ਦੂਣੀ ਸੋਲਾਂ। ਇਸੇ ਤਰ੍ਹਾਂ ਹੀ ਲੱਕ ਆ ਗਿਆ। ਆਹ ਚੀਜ਼ ਮਿਲ ਲਿਆ ਕਰੋ, ਮੈਂ ਤੁਹਾਨੂੰ ਕਈ ਵਾਰੀ ਪਹਿਲਾਂ ਵੀ ਦੱਸ ਚੁੱਕਿਆ। ਜਿੱਥੇ ਮੰਨ ਕੇ ਚਲੋ ਆਪਾਂ ਪੈਂਟ ਬੰਨ੍ਹਦੇ ਹਾਂ, ਇਹ ਐਂ ਪੂਰਾ ਕੱਸ ਕੇ, ਢਿੱਲਾ ਨਹੀਂ ਛੱਡਣਾ ਇਹਨੂੰ, ਕੱਸ ਕੇ ਮਿਣਨਾ ਹੁੰਦਾ ਐਂ, ਠੀਕ ਹੈ। ਜਿੰਨਾ ਲੱਕ ਆਊਗਾ ਇੱਥੇ ਸਾਢੇ ਚੌਂਤੀ ਇਸ ਭੈਣ ਦਾ ਲੱਕ ਆਇਆ ਸੀ, ਤਾਂ ਇਹਨਾਂ ਦਾ ਲੱਕ ਆਪਾਂ ਲਿਖਿਆ ਸਾਢੇ ਚੌਂਤੀ। ਇਹਨਾਂ ਦਾ ਪੇਟ ਲੌਂਕਦਾ, ਆਪਾਂ ਉਸ ਹਿਸਾਬ ਨਾਲ ਹੀ ਝੋਲੀ ਪਾਵਾਂਗੇ। ਫਿਰ ਆ ਗਈ ਹਿੱਪ। ਹਿੱਪ ਕਿਹੜੀ ਹੁੰਦੀ ਆ? ਆਹ ਵਾਲੀ, ਇਹ ਇੱਥੋਂ ਇੱਧਰ ਮੈਂ ਆ ਕੇ ਦਿਖਾਉਣਾ ਤੁਹਾਨੂੰ। ਆਹ ਦੇਖੋ, ਆਹ ਚੀਜ਼ ਨੂੰ ਨਾ ਇੱਥੋਂ ਹਿੱਪ ਕਹਿੰਦੇ ਆਪਾਂ। ਕਈ ਭੈਣਾਂ ਦੇ ਦਿਨੇ ਫੋਨ ਆਉਂਦੇ, ਉਹ ਆਹ ਵਾਲੀ ਹਿੱਪ ਦੀ ਗੱਲ ਕਰਦੇ ਆ, ਪਰ ਜੇ ਤੁਸੀਂ ਪਜਾਮਾ ਬਣਾਉਣਾ ਤਾਂ ਇਸ ਤਰ੍ਹਾਂ ਫੀਤੇ ਨੂੰ ਨਾ ਇੱਥੇ ਲਾ ਲਿਆ ਕਰੋ। ਇੱਥੋਂ ਜਦੋਂ ਜਾਊਗਾ ਮੂੰਹ ਦੀ ਇੱਧਰ ਹੀ ਦੇਖੋ, ਫਿਰ ਇਹਨੂੰ ਕੱਸ ਲਿਆ ਕਰੋ ਐਂ। ਜਿਵੇਂ ਆਹ ਕਿੰਨੀ ਹੈ ਮੇਰੀ, ਅਠੱਤੀ ਇੰਚ, ਅਠੱਤੀ ਹਿੱਪ ਆ ਨਾ ਮੇਰੀ, ਇੱਥੇ ਆਪਾਂ ਲਿਖਾਂਗੇ ਅਠੱਤੀ ਇੰਚ ਆ।
ਅਠੱਤੀ।
ਇਸ ਭੈਣ ਦੀ ਜਿਹੜੀ ਹਿੱਪ ਆ ਉਹ ਉਨਤਾਲੀ ਆ ਪੂਰੀ ਪੂਰੀ। ਇਹਦੇ ਵਿੱਚ ਵੀ ਆਪਾਂ ਮਾਰਜਨ ਪਾਵਾਂਗੇ। ਪੱਟ ਫੇਰ ਆ ਗਿਆ, ਆ ਦੇਖੋ ਪੱਟ ਅਠਾਈ ਹੈ ਨਾ, ਤਾਂ ਇਸ ਭੈਣ ਦਾ ਜਿਹੜਾ ਪੱਟ ਸੀਗਾ ਉਹ ਪੂਰਾ ਪੂਰਾ ਤਿਆਰ ਪੱਚੀ ਸੀਗਾ, ਪਰ ਪੱਚੀ ਤੇ ਅਠਾਈ, ਸਾਰਿਆਂ ਦੇ ਅਠਾਈ ਨਹੀਂ ਪਾਉਣਾ। ਕਈ ਵਾਰੀ ਅਗਲਾ ਚਾਰ ਇੰਚ ਦੀ ਫਿਟਿੰਗ ਪਾਉਂਦਾ, ਪੰਜ ਦੀ ਪਾਉਂਦਾ। ਮੰਨ ਕੇ ਚਲੋ ਕਿਸੇ ਨੇ ਚੌਂਕੜੀ ਮਾਰ ਕੇ ਬੈਠਣਾ, ਖੁੱਲ੍ਹਾ ਰੱਖਣਾ, ਤੁਸੀਂ ਉਨੱਤੀ ਵੀ ਕਰ ਸਕਦੇ ਹੋ, ਲੋੜ ਪਵੇ ਤਾਂ ਤੀਹ ਵੀ ਕਰਾ ਲੈਂਦੇ ਕਈ ਬਹੁਤ ਸਾਰੀਆਂ ਭੈਣਾਂ ਹਨਾ। ਤਾਂ ਇਹਦੀ ਝੋਲੀ ਜਿਹੜੀ ਹੋਊਗੀ ਭੈਣ ਦੀ ਅਗਲੀ, ਆ ਦੇਖੋ ਬਾਰਾਂ, ਬੈਕ ਝੋਲੀ ਇਹਨੂੰ ਸਾਢੇ ਚੌਦਾਂ ਬਹੁਤ ਆ, ਪੰਦਰਾਂ ਹੋ ਜੂ ਤਾਂ ਵੀ ਕੋਈ ਦਿੱਕਤ ਨਹੀਂ, ਠੀਕ ਆ। ਆਹ ਵਾਲਾ ਨਾ ਫਾਰਮੂਲਾ ਮੈਂ ਤੁਹਾਨੂੰ ਦੱਸਤਾ, ਕਿਸੇ ਵੀ ਚੀਜ਼ ਨਾ ਸਮਝ ਆਈ ਕਮੈਂਟ ਬਾਕਸ ਵਿੱਚ ਤੇ ਜਾ ਕੇ ਕਮੈਂਟ ਕਰਕੇ ਦੱਸਿਓ ਵੀ ਬਈ ਸਾਨੂੰ ਆਹ ਚੀਜ਼ ਸਮਝ ਨਹੀਂ ਆਈ। ਜੇ ਆ ਗਈ ਤਾਂ ਵੀ ਕਮੈਂਟ ਕਰਕੇ ਦੱਸਿਓ ਵੀ ਸਾਨੂੰ ਆਹ ਚੀਜ਼ ਬਈ ਸਮਝ ਆ ਗਈ, ਹੁਣ ਸਾਨੂੰ ਜਿਹੜਾ ਇਹ ਫੁੱਲ ਇਲਾਸਟਿਕ ਵਾਲਾ ਪਲਾਜੋ ਆ ਉਹ ਬਣਾਉਣਾ ਸਿਖਾ ਦਿਓ, ਫਿਰ ਤੁਹਾਨੂੰ ਬਣਾਉਣਾ ਵੀ ਸਿਖਾਇਆ ਜਾਊਗਾ। ਥੋੜ੍ਹੀ ਤੁਸੀਂ ਸਪੋਰਟ ਵੱਧ ਕਰਿਆ ਕਰੋ, ਜਿਹੜਾ ਚੈਨਲ ਆ ਆਪਣਾ ਹਨਾ, ਉਹਨੂੰ YouTube ਤੋਂ ਚੱਕ ਕੇ Facebook 'ਤੇ ਪਾਉਣ ਦੀ ਕੋਸ਼ਿਸ਼ ਕਰਿਆ ਕਰੋ, ਜਾਂ ਬੀਬੀਆਂ ਭੈਣਾਂ ਦਾ ਆਮ ਹੀ ਨਾਰਮਲੀ ਹਰ ਕਿਸੇ ਦਾ ਗਰੁੱਪ ਬਣਿਆ ਹੁੰਦਾ, ਜਾਂ ਆਪਣੇ ਰਿਸ਼ਤੇਦਾਰੀਆਂ ਦਾ ਕੁੜੀਆਂ ਦਾ ਹਨਾ, ਤਾਂ ਉਹ ਗਰੁੱਪ ਦੇ ਵਿੱਚ ਜ਼ਰੂਰ ਭੈਣ ਬਣ ਕੇ ਵੀਡੀਓ ਪਾਇਆ ਕਰੋ, ਤਾਂ ਕਿ ਜਿਵੇਂ ਹੁਣ ਅਸੀਂ ਮਿਹਨਤ ਕਰਦੇ ਹਾਂ। ਸੁਬਾਹ ਚਾਰ ਵਜੇ ਮੈਂ ਸੈਰ ਕਰਨ ਜਾਣਾ ਸੀਗਾ, ਫਿਰ ਮੈਂ ਸੋਚਿਆ ਬਹੁਤ ਸਾਰੇ ਭੈਣਾਂ ਦੇ ਨਾ ਦਿਨੇ ਕਮੈਂਟ ਆਉਂਦੇ ਆ ਬਾਈ ਵੀ ਪੂਰੀ ਇਲਾਸਟਿਕ ਵਾਲਾ ਪਜਾਮਾ, ਸਾਨੂੰ ਆਹ ਦਿੱਕਤ ਆਉਂਦੀ ਹੈ, ਕਿਸੇ ਨੂੰ ਜੇਬ ਨਹੀਂ ਲਾਉਣੀ ਆਉਂਦੀ ਹੈ ਨਾ, ਕਿਸੇ ਨੂੰ ਅੱਡੋ ਅੱਡੀ ਸਾਰਿਆਂ ਦੀ ਅਲੱਗ-ਅਲੱਗ ਦਿੱਕਤ ਆ। ਜਿਹਨੂੰ ਤਾਂ ਆਉਂਦੀ ਆ ਉਹਦੇ ਵਾਸਤੇ ਤਾਂ ਹੈਗਾ ਚੁਟਕੀਆਂ ਦਾ ਕੰਮ, ਜਿਹਨੂੰ ਨਹੀਂ ਆਉਂਦੀ ਉਹਦੇ ਵਾਸਤੇ ਪਹਾੜ ਹੋ ਜਾਂਦਾ। ਗੱਲ ਕੁਛ ਵੀ ਨਹੀਂ, ਉਹ ਗੱਲ ਕਹਿੰਦੇ ਹੁੰਦੇ ਦੀਵੇ ਥੱਲੇ ਹਨੇਰਾ ਹੁੰਦਾ। ਜਦੋਂ ਮੈਂ ਤੁਹਾਨੂੰ ਦੱਸਤਾ ਤੁਸੀਂ ਕਹੋਗੇ ਆਹ ਤਾਂ ਸੌਖੀ ਕੰਮ ਸੀਗਾ। ਤਾਂ ਆਪਾਂ ਜਿਹੜੀ ਹਿੱਪ ਹੈ ਇਹਨਾਂ ਦੀ ਉਹ ਵੀ ਮੈਂ ਤੁਹਾਨੂੰ ਦੱਸੂਗਾ ਵੀ ਕਿੰਨਾ ਆਪਾਂ ਵੱਧ ਲੈਣਾ ਮਾਰਜਨ। ਇਹਦੇ ਵਾਲਾ ਕੋਈ ਵੱਡਾ ਫੰਡਾ ਨਹੀਂ ਹੁੰਦਾ। ਲੱਕ ਜਦੋਂ ਤੁਸੀਂ ਮਿਲ ਲਿਆ, ਪੱਟ ਪੂਰਾ ਮਿਲ ਲਿਆ, ਪੱਟ ਸਹੀ ਮਿਲ ਲਿਆ ਕਰੋ, ਬਸ ਪੂਰਾ ਪੂਰਾ ਪੱਟ ਮਿਲ ਲਿਆ ਕਰੋ। ਉਸ ਤੋਂ ਬਾਅਦ ਮੈਨੂੰ ਫੋਨ ਲਾ ਕੇ ਪੁੱਛ ਸਕਦੇ ਬਈ ਅਸੀਂ ਇਹਨੂੰ ਕਿੰਨਾ ਪਾਈਏ। ਤੇ ਫੋਨ ਜੇ ਕਿਸੇ ਭੈਣ ਦਾ ਮੇਰੇ ਤੋਂ ਨਹੀਂ ਚੱਕਿਆ ਜਾਂਦਾ, ਭੈਣ ਬਣ ਕੇ ਗੁੱਸਾ ਨਹੀਂ ਕਰਨਾ, ਬੋਲ ਕੇ WhatsApp 'ਤੇ ਭੇਜ ਦਿਆ ਕਰੋ, ਮੈਂ ਆਪੇ ਸੀਨ ਕਰਕੇ ਉਹਨੂੰ ਭਾਵੇਂ ਗਿਆਰਾਂ ਵਜੇ ਕਈ ਜਵਾਬ ਮੈਂ ਰਾਤ ਨਾ ਮੇਰਾ ਖਿਆਲ ਮੈਨੂੰ ਤਿੰਨ ਕੁ ਵਜੇ ਜਾਗ ਆ ਗਈ ਸੀ, ਢਾਈ ਤਿੰਨ ਵਜੇ ਦੀ ਗੱਲ ਆ। ਫਿਰ ਮੈਂ ਉਹਦੇ ਵਿੱਚ ਕੁਛ ਮੈਸੇਜ ਸੀਨ ਵੀ ਕੀਤੇ, ਜਿਹੜੀ ਭੈਣ ਨੂੰ ਭੇਜੇ ਉਹ ਮੇਰੇ ਹਿਸਾਬ ਨਾਲ ਉਹਨੂੰ ਪਤਾ ਲੱਗ ਗਿਆ ਵੀ ਤਿੰਨ ਵਜੇ ਬਾਈ ਨੇ ਸੀਨ ਕੀਤੀ, ਕਿਉਂਕਿ ਮੈਨੂੰ ਜਿਹੜੀ ਤੁਹਾਡੀ ਸਮੱਸਿਆ ਉਹ ਮੇਰੀ ਸਮੱਸਿਆ ਹੁੰਦੀ ਆ। ਆਪਾਂ ਇਹ ਨਹੀਂ ਹੈ ਵੀ ਆਪਾਂ ਕੀ ਲੈਣਾ ਉਹਨਾਂ ਬੰਦਿਆਂ ਚੋਂ ਨਹੀਂ ਮੈਂ, ਮੈਨੂੰ ਇਹ ਹੁੰਦਾ ਵੀ ਤੁਹਾਨੂੰ ਕੋਈ ਦਿੱਕਤ ਨਾ ਆਵੇ ਕਿਸੇ ਵੀ ਚੀਜ਼ ਦੀ, ਕੱਲ੍ਹ ਨੂੰ ਕੋਈ ਤੁਹਾਨੂੰ ਗਾਹਕ ਉਹ ਇਹ ਵੀ ਨਾ ਕਹਿ ਸਕੇ ਨਾ, ਇੰਨਾ ਕੁ ਵਧੀਆ ਤੁਸੀਂ ਕੰਮ ਸਿੱਖੋ। ਤਾਂ ਆਪਣੇ ਕੋਲੇ ਆਹ ਪੀਸ ਆ, ਵੱਡਾ ਪਣਾ ਹੈਗਾ ਡੇਢ ਮੀਟਰ ਦਾ, ਕਿੰਨਾ ਕੱਪੜਾ ਤੁਹਾਨੂੰ ਪਹਿਲਾਂ ਮੈਂ ਉਹ ਦੱਸੂਗਾ। ਸਭ ਤੋਂ ਪਹਿਲਾਂ ਆਪਣੇ ਕੱਪੜਾ ਹੀ ਮਿਲਣਾ ਵੀ ਕਿੰਨਾ ਹੈਗਾ। ਹਾਂਜੀ, ਇੱਥੋਂ ਆਪਾਂ ਆਹ ਪਾਸਾ ਲੈ ਲਿਆ ਕਰੋ ਫੀਤੇ ਦਾ, ਜਿੱਧਰ ਪੱਤਰੀ ਜਿਹੀ ਹੁੰਦੀ ਹੈ, ਇਹ ਇੱਥੋਂ ਧਰ ਲੈਣਾ ਆਪਾਂ। ਆਹ ਲਓ, ਕਿੰਨਾ ਕੱਪੜਾ ਹੈ? ਇੱਕ ਸੌ ਬਾਰਾਂ, ਯਾਨੀ ਕਿ ਸਵਾ ਮੀਟਰ ਤੋਂ ਵੀ ਘੱਟ। ਇੱਥੇ ਇੱਕ ਸੌ ਪੱਚੀ ਦੇ ਸਵਾ ਮੀਟਰ ਹੋ ਜਾਣਾ ਸੀਗਾ। ਇੱਕ ਸੌ ਬਾਰਾਂ ਕੱਪੜਾ ਪੂਰਾ ਪੂਰੇ ਪੀਸ ਆ। ਇਸੇ ਤਰ੍ਹਾਂ ਹੀ ਪਣਾ ਮਿਲਣਾ ਆਪਾਂ ਨੇ ਕਿੰਨਾ, ਇਹ ਆਹ ਲਓ, ਇੱਥੋਂ ਆਪਾਂ ਪਣਾ ਮਿਲਣਾ ਕਿੰਨਾ, ਪਣਾ ਥੋੜ੍ਹਾ ਜਿਹਾ ਵੱਧ ਹੈ, ਤੀਹ ਇੰਚ ਆ। ਇੱਕ ਵਾਰੀ ਆਪਾਂ ਪ੍ਰੈਸ ਲਾ ਲਈਏ ਗਰਮ ਕਰਨ ਤੇ, ਹਨਾ, ਜੇ ਲੋੜ ਪਈ ਤਾਂ ਮਾਰਾਂਗੇ। ਵੈਸੇ ਇਸ ਕੱਪੜੇ 'ਚ ਨਾ ਬਲ ਨਹੀਂ ਪੈਂਦੇਗੇ, ਫਿਰ ਵੀ ਪ੍ਰੈਸ ਹਮੇਸ਼ਾ ਹੀ ਕੋਲੇ ਲਾ ਕੇ ਰੱਖਿਆ ਕਰੋ। ਮੈਂ ਕੱਲ੍ਹ ਵਾਲੀ ਵੀਡੀਓ 'ਚ ਵੀ ਕਿਹਾ ਸੀ, ਜੇ ਭੈਣੋ ਤੁਸੀਂ ਕਹੋਗੇ ਵੀ ਟੇਲਰ ਮਟੀਰੀਅਲ ਬਾਈ ਸਾਨੂੰ ਦਿੱਕਤ ਆਉਂਦੀ ਆ, ਮੈਂ ਉਹਦੇ ਉੱਪਰ ਇੱਕ ਵੀਡੀਓ ਬਣਾ ਦੂੰਗਾ ਸਪੈਸ਼ਲੀ ਬਠਿੰਡੇ ਜਾ ਕੇ। ਜਿਹੜੀਆਂ ਭੈਣਾਂ ਨੂੰ ਸਮੱਸਿਆ ਆਉਂਦੀ ਵੀ ਟੇਲਰ ਮਟੀਰੀਅਲ ਮਾੜਾ ਮਿਲਦਾ ਜਾਂ ਕਿੱਥੋਂ ਮਿਲਦਾ ਚੰਗਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਇਸੇ YouTube ਵਾਲੇ ਚੈਨਲ ਦੀ ਕਮੈਂਟ ਕਰਿਓ, ਤਾਂ ਕਿ ਹੋ ਸਕਦਾ ਕੱਲ੍ਹ ਨੂੰ ਮੈਂ ਜਾਊਂਗਾ, ਫਿਰ ਆਪਾਂ ਉਹਦੀ ਪੂਰੀ ਫੁੱਲ ਡਿਟੇਲ ਮੈਂ ਤੁਹਾਨੂੰ ਬਣਾ ਕੇ ਦੱਸ ਦੂੰ ਬਿਲਕੁਲ ਸੌਖੇ ਤਰੀਕੇ ਦੇ ਨਾਲ। ਆਹ ਲਓ, ਸਿੱਧਾ ਪਾਸਾ ਆਹ ਵਾਲਾ ਆਪਾਂ ਨੂੰ ਅੰਦਰਲੇ ਪਾਸੇ ਲੈਣਾ ਹੈ, ਸਿੱਧੇ ਪਾਸੇ ਨੂੰ, ਠੀਕ ਆ। ਲਓ ਜੀ, ਇਸ ਤਰ੍ਹਾਂ ਸਿੱਧੇ ਪਾਸੇ ਨੂੰ ਆਪਾਂ ਅੰਦਰ ਕਰਾਂਗੇ। ਬਾਕੀ ਜਿਹੜੀ ਕਮੀ ਪੇਸ਼ੀ ਹੁੰਦੀ ਆ ਉਹ ਤੁਸੀਂ ਦੱਸਣੀ ਹੁੰਦੀ ਆ ਵੀ ਆਹ ਚੀਜ਼ ਵਿੱਚ ਦਿੱਕਤ ਆਉਂਦੀ ਆ, ਹੌਲੀ ਬੋਲਿਆ ਕਰੋ ਜਾਂ ਆਵਾਜ਼ ਘੱਟ ਆਉਂਦੀ ਆ, ਕੋਈ ਵੀ ਚੀਜ਼ ਹੈ ਨਾ, ਉਹ ਜਦ ਤੱਕ ਤੁਸੀਂ ਕਮੈਂਟ ਨਹੀਂ ਕਰੋਗੇ ਫਿਰ ਮੈਨੂੰ ਪਤਾ ਨਹੀਂ ਲੱਗਦਾ, ਹੈ ਨਾ। ਬਹੁਤ ਸਾਰੀਆਂ ਭੈਣਾਂ ਦਾ ਮੈਨੂੰ ਸਹਿਯੋਗ ਦਿੱਤਾ, ਜਿਵੇਂ ਉਹ ਆਪਣਾ ਸਟੈਪਲ ਹੁੰਦਾ, ਆਹ ਚੀਜ਼ ਆ। ਤੁਹਾਨੂੰ ਵੀ ਵੀਡੀਓ ਦੇਖਦੇ ਦੋ ਤਿੰਨ ਮਹੀਨੇ ਕਿਸੇ ਵੀ ਭੈਣ ਨੇ ਮੈਨੂੰ ਦੱਸਿਆ ਨਹੀਂ ਬਈ ਇਹ ਸਟੈ ਸਟੈਪਲੇਜਰ ਨਹੀਂ ਹੁੰਦਾ, ਇਹ ਸਟੈਪਲ ਹੁੰਦਾ, ਹਨਾ। ਤਾਂ ਮੈਂ ਸਟੈਪਲੇਜਰ ਹੀ ਕਹੀ ਜਾਂਦਾ ਸੀ। ਇਹ ਚੀਜ਼ਾਂ ਤੁਸੀਂ ਜ਼ਰੂਰ ਧਿਆਨ ਦਿਆ ਕਰੋ, ਕਿਉਂਕਿ ਮੈਂ ਪੜ੍ਹਿਆ ਘੱਟ ਹੋਣ ਕਰਕੇ ਮੈਨੂੰ ਵੀ ਤੁਹਾਡੇ ਸਹਿਯੋਗ ਦੀ ਲੋੜ ਹੁੰਦੀ ਹੈ, ਹਨਾ। ਜਿੰਨੀ ਵੀ ਕਮੀ ਪੇਸ਼ੀ ਹੁੰਦੀ ਹੈ, ਜੇ ਤੁਸੀਂ YouTube ਵਾਲੇ ਕਮੈਂਟ ਬਾਕਸ ਵਿੱਚ ਨਹੀਂ ਕਰ ਸਕਦੇ ਕਮੈਂਟ, ਮੈਨੂੰ WhatsApp 'ਤੇ ਬੋਲ ਕੇ ਭੇਜ ਦਿਆ ਕਰੋ ਕਿ ਬਾਈ ਆਹ ਚੀਜ਼ ਨੂੰ ਆਹ ਚੀਜ਼ ਕਹਿੰਦੇ ਹਨ, ਜਿਵੇਂ ਆਰਮ ਹੋਲ, ਉਹ ਉਹ ਕਹਿੰਦੇ ਮੋਢੇ ਨੂੰ ਸੀ, ਮੈਂ ਵੀ ਕੰਫਿਊਜ਼ ਹੋਇਆ ਪਿਆ ਸੀ ਕਿਸ ਚੀਜ਼ ਨੂੰ ਕਹਿੰਦੇ ਹਨ। ਆਹ ਲਓ, ਹੁਣ ਆਪਾਂ ਨੂੰ ਇੱਕੋ ਜਿਹਾ ਕਰਨਾ, ਇਧਰੋਂ ਕੰਨੀਆਂ ਇੱਕੋ ਜਿਹੀਆਂ ਕਰ ਲੈਣੀਆਂ ਚੰਗੀ ਤਰ੍ਹਾਂ। ਲਓ ਜੀ, ਹੁਣ ਆਪਾਂ ਕਰਾਂਗੇ ਸਭ ਤੋਂ ਪਹਿਲਾਂ ਇਹਨੂੰ ਸਕੇਲ। ਆਹ ਲਓ, ਸਕੇਲ ਕਰਕੇ ਕੱਪੜਾ ਇੱਥੋਂ ਸਕੇਲ ਕਰਨਾ ਤੁਸੀਂ ਐ ਜਮਾ ਇਧਰੋਂ ਕੰਨੀ ਨਾਲ ਐ ਲੱਗ ਜੂਗਾ। ਇਹ ਆ, ਠੀਕ ਆ, ਬਿਲਕੁਲ ਆਪਾਂ ਇਹਨੂੰ ਇਸੋਂ ਸਿੱਧਾ ਖਿੱਚਾਂਗੇ ਜੀ ਇਸ ਤਰ੍ਹਾਂ। ਆਹ ਕਰ ਲਿਆ ਆਪਾਂ ਨੇ ਡਾਊਨ, ਪੇਟ ਲੌਂਕਦਾ ਇਹਨਾਂ ਦਾ, ਤਾਂ ਕਰਕੇ ਆਪਾਂ ਵੱਧ ਡਾਊਨ ਕੀਤਾ ਇੱਥੋਂ। ਕਿਉਂ ਇਹ ਚੀਜ਼ ਦਾ ਵੀ ਕਾਰਨ ਆ, ਮੈਂ ਤੁਹਾਨੂੰ ਦੱਸ ਦਿੰਦਾ ਹੁਣੇ, ਹੈ ਨਾ, ਫਿਰ ਬਾਅਦ ਚ ਭੁੱਲ ਜਾਵਾਂਗੇ। ਜਿਵੇਂ ਢਿੱਡ ਲੌਂਕਦਾ, ਢਿੱਡ ਤੇ ਤਾਂ ਪਜਾਮਾ ਚੜ੍ਹਨਾ ਨਹੀਂ ਇੱਥੋਂ, ਥੱਲੇ ਡਿੱਗੀ ਜਾਊਗਾ, ਥੱਲੇ ਡਿੱਗੀ ਜਾਊਗਾ, ਫਿਰ ਉਹ ਇੱਥੋਂ ਹੋਰ ਹੀ ਗੁਤਲੇ ਬਣਨ ਲੱਗ ਜਾਂਦੇ, ਤਾਂ ਕਰਕੇ ਮੂਹਰੋਂ ਵੱਧ ਚੱਕ ਦਾਂਗੇ ਆਪਾਂ ਇਹਨਾਂ ਨੂੰ, ਉਹੋ ਜਿਹੀ ਆਪਾਂ ਇਹਨਾਂ ਦੀ ਬੈਕ ਵਧਾ ਦਾਂਗੇ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਆਹ ਢਿੱਡ ਜਿਹਾ ਦੇਖ ਲਿਆ ਕਰੋ, ਜਿਵੇਂ ਮੇਰਾ ਪੂਰਾ ਪੂਰਾ ਖੜਮਾ, ਹਨਾ, ਕਈ ਭੈਣਾਂ ਦਾ ਜਾਂ ਭਰਾਵਾਂ ਦਾ ਢਿੱਡ ਐਂ ਲੌਂਕਦਾ ਹੁੰਦਾ, ਅੰਦਰ ਨੂੰ ਡਿੱਗਦਾ ਹੀ ਹੁੰਦਾ, ਐਂ ਫੁੱਲ ਫੁੱਲ ਕਰਦਾ। ਉਹ ਚੀਜ਼ਾਂ ਦਾ ਲਾਜ਼ਮੀ ਧਿਆਨ ਰੱਖਿਆ ਕਰੋ ਵੀ ਜਿਹਦਾ ਪੇਟ ਲੌਂਕਦਾ ਉਹਦੀ ਝੋਲੀ ਜਿਹੜੀ ਮੂਹਰਲੀ ਛੋਟੀ ਪਾਉਣੀ ਹੁੰਦੀ ਆਪਾਂ।
ਆ ਲਓ, ਦੋ ਇੰਚ ਆਪਾਂ ਛੱਡਾਂਗੇ ਲਾਸਟਿਕ ਦਾ, ਭਾਵੇਂ ਨਾਲਾ ਪਾਉਣਾ ਤੁਸੀਂ ਨਾਲਾ ਵੀ ਪਾ ਸਕਦੇ ਹੋ। ਦੋ ਇੰਚ ਤੁਹਾਡਾ ਮੈਂ ਛੱਡਤਾ ਉੱਪਰੋਂ। ਪੂਰਾ ਧਿਆਨ ਨਾਲ ਵੀਡੀਓ ਦੇਖੋ, ਫਿਰ ਸਮਝ ਸੌਖੀ ਆ ਜਾਊ, ਹਨਾ। ਕਈ ਭੈਣਾਂ ਦੇ ਬਾਅਦ ਚ ਕਮੈਂਟ ਆਉਂਦੇ, ਬਾਈ ਇੱਥੇ ਉੱਪਰ ਕੋਈ ਜੋੜ ਲੱਗੂਗਾ ਲਾਸਟਿਕ ਪਾਉਣ? ਨਹੀਂ, ਆਹ ਦੇਖੋ ਤੁਹਾਡੇ ਸਾਹਮਣੇ ਜਿਹੜਾ ਆਪਾਂ ਆਹ ਦੋ ਇੰਚ ਛੱਡਿਆ, ਇਹ ਲਾਸਟਿਕ ਦਾ ਹੀ ਛੱਡਿਆ। ਹੁਣ ਇੱਥੋਂ ਆਪਾਂ ਨਿਸ਼ਾਨ ਲਾਵਾਂਗੇ ਵੀ ਸਲਵਾ ਆਪਣਾ ਪਲਾਜੋ ਕਿੰਨਾ ਤਿਆਰ ਆ। ਤੇ ਆਹ ਲਓ, ਪਲਾਜੋ ਇਸ ਭੈਣ ਦੀ ਲੰਬਾਈ ਕਿੰਨੀ ਆ? ਛੱਤੀ ਇੰਚ। ਆਪਾਂ ਛੱਤੀ ਤੇ ਲਾ ਲਿਆ, ਢਾਈ ਇੰਚ ਰੱਖਾਂਗੇ ਆਪਾਂ ਵੱਧ, ਸਾਢੇ ਅਠੱਤੀ, ਠੀਕ ਆ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਦੋ ਤਿੰਨ ਫਾਰਮੂਲੇ ਆ ਝੋਲੀ ਰੱਖਣ ਦੇ, ਇੱਕ ਵਾਲਾ ਆ ਵੀ ਹੈਗਾ। ਦੇਖੋ ਛੱਤੀ, ਛੱਤੀ ਦੇ ਵਿੱਚ ਤੁਸੀਂ ਗਿਆਰਾਂ ਕੱਢ ਕੇ ਦੇਖੋ ਪਹਿਲਾਂ, ਛੱਤੀਆਂ ਦਸ ਕੱਢੇ ਛੱਬੀ, ਛੱਬੀਆਂ ਚੋਂ ਇੱਕ ਹੋਰ ਕੱਢਤਾ ਪੱਚੀ ਰਹਿ ਗਿਆ। ਇਹ ਹੋ ਗਿਆ ਗਿਆਰਾਂ ਵਾਲਾ ਫਾਰਮੂਲਾ ਜਿਹੜਾ ਆਪਾਂ ਗਿਆਰਾਂ ਇੰਚ ਕੱਢਦੇ ਹਾਂ। ਇਹਦੇ ਵਿੱਚ ਮੈਂ ਤੁਹਾਨੂੰ ਦੱਸੂ ਵੀ ਝੋਲੀ ਇਹਨਾਂ ਦੀ ਕਿੰਨੀ ਰਹਿ ਰਹੀ ਹੈ, ਹਨਾ। ਇਹ ਆ ਲਓ, ਜਿਹੜੀ ਇਹਨੇ ਝੋਲੀ ਹੈ ਇਸ ਭੈਣ ਦੀ, ਉਹ ਬਣ ਕਰਕੇ ਸਾਢੇ ਗਿਆਰਾਂ ਪੌਣੇ ਬਾਰਾਂ ਰਹਿ ਜੂ, ਬਹੁਤ ਆ ਗਈ, ਬਿਲਕੁਲ ਸਹੀ ਆਊਗੀ। ਜੇ ਕਿਸੇ ਭੈਣ ਦਾ ਆਹੀ ਨਾਪ ਆ, ਸੇਮ ਕਟਾਈ ਕੱਟ ਲਿਓ। ਜੇ ਤੁਹਾਡਾ ਪਲਾਜੋ ਉੱਪਰ ਨੂੰ ਚੜ੍ਹਦਾ ਹੋਇਆ ਜਾਂ ਕੋਈ ਦਿੱਕਤ ਆਈ, ਮੈਂ ਪੈਸੇ ਭਰਨ ਨੂੰ ਤਿਆਰ ਆ, ਪਰ ਕੱਟਿਓ ਸੇਮ ਕਟਾਈ। ਮੈਂ ਤੁਹਾਨੂੰ ਇੱਕ ਵਾਰ ਦੁਬਾਰੇ ਨਿਸ਼ਾਨ ਲਾ ਕੇ ਨਾ ਦਿਖਾਉਣਾ। ਆਹ ਆਪਾਂ ਲਾ ਲਿਆ ਝੋਲੀ ਦਾ ਨਿਸ਼ਾਨ, ਇੱਧਰ ਲਿਓ ਕੈਮਰਾ। ਹਾਂ, ਤੇ ਆਹ ਆਪਾਂ ਜਿਹੜਾ ਤਿਆਰੀ ਦਾ ਨਿਸ਼ਾਨ ਲਾ, ਜਿੰਨਾ ਆਪਾਂ ਪਜਾਮਾ ਤਿਆਰ ਕਰਨਾ ਉਹਦਾ, ਠੀਕ ਆ। ਇੱਥੋਂ ਤੱਕ, ਫਿਰ ਦੂਸਰਾ ਨਿਸ਼ਾਨ ਇੱਥੋਂ ਤੱਕ। ਬਾਕੀ ਚਾਕ ਨਾ ਤੁਸੀਂ ਆਹ ਲਿਆ ਕਰੋ ਜਿਹੜੀਆਂ ਭੈਣਾਂ ਕੰਮ ਕਰਦੀਆਂ, ਇੱਧਰੋਂ ਇਹ ਗੁਲਾਬੀ ਆ, ਇੱਧਰੋਂ ਨੀਲਾ। ਕਈ ਵਾਰੀ ਆਪਣਾ ਨਿਸ਼ਾਨ ਗਲਤ ਲੱਗ ਜੇ, ਫਿਰ ਆਪਾਂ ਇਸ ਪਾਸੇ ਨਾਲ ਵੀ ਲਾ ਸਕਦੇ ਹਾਂ ਨਾ। ਆਹ ਆਪਾਂ ਕੰਨੀ ਦਾ ਛੱਡਤਾ ਅੱਧਾ ਇੰਚ, ਠੀਕ ਆ। ਹੁਣ ਆਪਾਂ ਲਿਖਾਂਗੇ ਪੱਟ, ਨਾਪਾਂਗੇ ਪੱਟ ਕਿੰਨਾ ਇਸ ਭੈਣ ਦਾ, ਅਠਾਈ ਪੱਟ ਆ। ਆਪਾਂ ਕਿੰਨਾ ਪਾਵਾਂਗੇ ਇੱਥੋਂ? ਸਤਾਈ ਇੰਚ, ਸਾਢੇ ਤੇਰਾਂ। ਆਹ ਲਓ ਸਾਢੇ ਤੇਰਾਂ, ਇੱਥੋਂ ਕਿੰਨਾ ਘੱਟ ਕਰਾਂਗੇ? ਦੋ ਇੰਚ। ਆਹ ਆਪਣਾ ਕਿੰਨਾ ਰਹਿ ਗਿਆ? ਸਾਢੇ ਗਿਆਰਾਂ। ਇੱਥੋਂ ਵੀ ਲਾਵਾਂਗੇ ਆਪਾਂ ਸਾਢੇ ਗਿਆਰਾਂ, ਠੀਕ ਆ। ਤੇ ਨੀਚੇ ਤੋਂ ਵੀ ਲਾਵਾਂਗੇ ਆਪਾਂ, ਆਹ ਲਓ ਸਾਢੇ ਗਿਆਰਾਂ। ਹੁਣ ਸਾਢੇ ਗਿਆਰਾਂ ਦਾ ਅੱਧ ਕਰਨਾ ਬਸ, ਕਿੰਨਾ ਬਣ ਗਿਆ? ਪੌਣੇ ਛੇ। ਹੁਣ ਰੱਖਾਂਗੇ ਮੂਹਰੀ ਦਾ ਅੱਧ, ਮੂਹਰੀ ਹੈਗੀ ਸੋਲਾਂ, ਅੱਠ ਦੂਣੀ ਸੋਲਾਂ, ਆਹ ਲਓ, ਠੀਕ ਆ। ਹਲਕਾ ਜਿਹਾ ਉਰੇ ਨੂੰ ਕਰ ਲਿਆ ਕਰੋ ਵੀ ਜਿਹੜੀ ਕਰੀਜ ਆ ਉਹ ਵਿਚਾਲੇ ਡਿੱਗੇ। ਤੁਹਾਨੂੰ ਮੈਂ ਦੁਬਾਰੇ ਦੱਸ ਵੀ ਨਾਲ ਦੇ ਕੁੜਤਾ ਪਾਇਆ ਹੋਊ ਇੱਥੇ ਮੇਰੇ। ਹਾਂ ਦੇਖੋ, ਜਿਵੇਂ ਮੰਨ ਕੇ ਚੱਲੋ ਮੈਂ ਸਾਹਮਣੇ ਖੜਾ, ਮੇਰੀ ਕਰੀਜ ਆ ਜਿਹੜੀ ਤੁਸੀਂ ਦੇਖ ਰਹੇ ਹੋ ਨਾ, ਤੁਹਾਨੂੰ ਵਿਚਾਲੇ ਡਿੱਗਦੀ ਆ। ਜੇ ਆਪਾਂ ਉਹਨੂੰ ਥੋੜ੍ਹਾ ਇੱਧਰ ਨੂੰ ਰੱਖ ਲਿਆ, ਫਿਰ ਜਿਹੜੀ ਕਰੀਜ ਆ ਉਹ ਅੰਦਰ ਨੂੰ ਵੜਨ ਲੱਗ ਜੂ ਇਸ ਤਰ੍ਹਾਂ। ਤਾਂ ਕਰਕੇ ਇੱਧਰ ਕੱਪੜਾ ਡੇਢ ਕੁ ਇੰਚ ਵੱਧ ਬਹੁਤ ਹੁੰਦਾ ਗੱਲ, ਡੇਢ ਇੰਚ ਹੀ ਹੈ ਨਾ, ਬਿਲਕੁਲ ਸਹੀ ਆ। ਹੁਣ ਆਪਾਂ ਇਹਨੂੰ ਇੱਥੋਂ ਪੂਰਾ ਸਾਰੇ ਨਿਸ਼ਾਨ ਚੱਕਾਂਗੇ। ਆਹ ਵਾਲਾ ਨਿਸ਼ਾਨ ਤੁਸੀਂ ਭਾਵੇਂ ਇਸ ਫੱਟੀ ਨਾਲ ਚੱਕ ਸਕਦੇ ਹੋ, ਐਂ ਆਹ ਫੱਟੀ ਨਾਲ ਚੱਕਣ ਨੂੰ ਠੀਕ ਆ, ਇਹ ਆਹ ਲਓ, ਠੀਕ ਆ। ਜਿਹੜੀ ਗਲਾਈ ਆ, ਜੇ ਕਿਸੇ ਭੈਣ ਨੂੰ ਨਹੀਂ ਪਾਉਣੀ ਆਉਂਦੀ, ਆਹ ਸਕੇਲ ਹੁੰਦਾ ਆਪਣਾ ਇਹ ਐਵੇਂ, ਇਹਦੇ ਨਾਲ ਸੌਖੀ ਪੈ ਜਾਂਦੀ ਥੋੜ੍ਹੀ ਜਿਹੀ, ਜ਼ਿਆਦਾ ਡੂੰਘਾ ਨਹੀਂ ਕਰਨਾ, ਬਸ ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਆਹ ਲਓ, ਠੀਕ ਆ।
ਬਿਲਕੁਲ ਇਹਦੇ ਉੱਪਰ ਦੀ ਕੱਟਿਓ, ਭਾਵੇਂ ਬਾਹਰ ਦੀ ਵੀ, ਖੜਮਿਆ ਰਹੇ ਵੱਧ ਤੋਂ ਵੱਧ। ਐਵੇਂ ਇਹਨੂੰ ਬਾਹਲੇ ਡੂੰਘਾਈ ਨਹੀਂ ਪਾਉਣੀ, ਠੀਕ ਆ ਜੀ। ਹੁਣ ਆਪਾਂ ਲਾਵਾਂਗੇ ਫੱਟੀ ਦੂਜੀ ਪੈਂਟ ਕੱਟਣ ਵਾਲੀ। ਇਹ ਦੋਨੇ ਫੱਟੀਆਂ ਜਿਹੜੀਆਂ ਭੈਣਾਂ ਬਿਲਕੁਲ ਨਵੀਆਂ ਚੈਨਲ ਤੇ ਆ, ਆਹ ਲਓ ਸਕਰੀਨਸ਼ਾਟ ਮਾਰ ਲਓ ਦੋਨਾਂ ਦਾ। ਕਿਰਪਾ ਕਰਕੇ ਦੋਨੇ ਫੱਟੀਆਂ ਲਿਆ ਕੇ ਰੱਖੋ। ਜੇ ਕਿਸੇ ਨੂੰ ਨਹੀਂ ਮਿਲਦੀ ਬਠਿੰਡੇ ਆ ਜਾਓ, ਮੈਂ ਆਪੇ ਦਵਾ ਦੂੰਗਾ, ਠੀਕ ਆ। ਸੱਠ ਤੋਂ ਸੱਤਰ ਰੁਪਏ ਦੀ ਫੱਟੀ ਆ, ਕੁਛ ਵੀ ਗੱਲ ਨਹੀਂ। ਜਿਹਨੇ ਘਰੇ ਕੱਪੜੇ ਲੀੜੇ ਆਪਦੇ ਮਾੜੇ ਮੋਟੇ ਵੀ ਸਮਾਉਣੇ ਹੁੰਦੇ ਆ ਹਨਾ, ਜਾਂ ਭਰਾਵਾਂ ਦੇ ਸਿਉਣੇ ਜਾਂ ਭੈਣਾਂ ਦੇ, ਉਹਨਾਂ ਵਾਸਤੇ ਫੱਟੀਆਂ ਦੀ ਲੋੜ ਇਹ ਹੈਗੀ ਹੈਗੀ ਆ। ਮੈਂ ਹਰ ਇੱਕ ਵੀਡੀਓ 'ਚ ਦੱਸ ਦਿੰਦਾ। ਲਓ ਇੱਥੋਂ ਇੱਥੇ, ਯਾਨੀ ਕਿ ਇਹ ਨਿਸ਼ਾਨ ਨਾ ਤੁਹਾਡੇ ਕੰਨੀ ਨੂੰ ਆ ਗਿਆ, ਅੱਧਾ ਸੂਤ ਜਾਂ ਪੂਰਾ ਸੂਤ ਇੱਧਰ ਬਾਹਰ ਨੂੰ। ਇਹ ਚੀਜ਼ ਲਾਜ਼ਮੀ ਧਿਆਨ ਰੱਖਣਾ। ਇੱਥੋਂ ਆਪਾਂ ਹੁਣ ਨਿਸ਼ਾਨ ਚੱਕਾਂਗੇ, ਇੱਥੇ ਜਾ ਕੇ ਰੋਕ ਲਿਆ ਕਰੋ। ਇਸ ਤੋਂ ਗਾਂਹ ਥੋੜ੍ਹੀ ਬਸ ਉੱਪਰ ਨੂੰ ਫੱਟੀ ਕਰਕੇ ਵੀ ਬਾਹਲਾ ਨਾ ਇੱਥੋਂ ਬਾਹਲੀ ਗਲਾਈ ਨਾ ਪਵੇ। ਜੇ ਇੱਥੋਂ ਬਾਹਲੀ ਗਲਾਈ ਪੈ ਗਈ ਤਾਂ ਫਿਰ ਤੁਹਾਡਾ ਪਜਾਮਾ ਉੱਪਰ ਨੂੰ ਚੜੂਗਾ। ਜੇ ਤੁਹਾਡਾ ਪਜਾਮਾ ਉੱਪਰ ਨੂੰ ਹਜੇ ਵੀ ਨਹੀਂ ਚੜ੍ਹਨ ਨੂੰ ਹਟਦਾ, ਫਿਰ ਤੁਸੀਂ ਆਹ ਚੀਜ਼ ਕਰ ਲਿਆ ਕਰੋ। ਆਹ ਲਓ ਚੰਗੀ ਤਰ੍ਹਾਂ ਦੇਖੋ, ਮੈਂ ਨੀਲੇ ਚਾਕ ਨਾਲ ਨਿਸ਼ਾਨ ਲਾਉਂਗਾ ਇਸ ਤਰ੍ਹਾਂ। ਮੂਹਰਲੇ ਪੱਲੇ ਵੀ ਲਮਕਾ ਦਿਆ ਕਰੋ, ਪਿਛਲੇ ਹੋਰ ਲਮਕਾ ਦਿਆ ਕਰੋ। ਜਿਹੜੀਆਂ ਭੈਣਾਂ ਨੂੰ ਬਾਹਲੀ ਸਮੱਸਿਆ ਆਉਂਦੀ ਹੈ ਪਜਾਮਾ ਤਾਂ ਚੜ੍ਹਨ ਦੀ। ਇਸੇ ਤਰ੍ਹਾਂ ਹੀ ਆਪਾਂ ਬਾਹਰਲਾ ਨਿਸ਼ਾਨ ਲਾਵਾਂਗੇ। ਆਹ ਦੇਖੋ ਫੱਟੀ ਮੈਂ ਐਂ ਲਾਈ ਸੀ ਨਾ, ਹੁਣ ਆਪਾਂ ਫੱਟੀ ਨੂੰ ਐਂ ਘੁਮਾਵਾਂਗੇ ਮੇਰੇ ਪਾਸ ਨੂੰ ਚਾਹੁੰਦੀ ਇਹ ਐਂ ਇੱਥੋਂ ਬਿਲਕੁਲ ਸਿੱਧਾ। ਤੇ ਆਹ ਨਿਸ਼ਾਨ ਤੇ ਕਰਾ ਆ ਕੇ ਆਪਾਂ ਇਹ ਸ਼ੇਪ ਜਿਹੜੀ ਖਤਮ ਕਰ ਦੇਣੀ ਹੈ। ਲਓ ਜੀ, ਇੱਥੋਂ ਤੁਸੀਂ ਬਸ ਆਹ ਕੰਨੀ ਸਾਰੀ ਕੱਢ ਦੇਣੀ ਹੈ, ਨਿਸ਼ਾਨ ਲਾ ਲਿਆ ਕਰੋ, ਨਾਲੇ ਇੱਥੇ ਨੋਕ ਵੀ ਨਹੀਂ ਬਣਨੀ। ਹੁਣ ਆ ਗਿਆ ਤੁਹਾਡੀ ਹਿੱਪ ਦਾ ਹਨਾ, ਉਹ ਮੈਂ ਵੇਖਦਾ। ਵੈਸੇ ਸਾਨੂੰ ਹਿੱਪ ਦੀ ਲੋੜ ਨਹੀਂ ਪੈਂਦੀ, ਸਾਡਾ ਹੱਥ ਟਿਕਿਆ ਹੁੰਦਾ। ਜੇ ਕਿਸੇ ਭੈਣ ਨੇ ਇੱਥੋਂ ਬਾਹਲੀ ਫਿਟਿੰਗ ਬਣਾਉਣੀ ਆ ਪੂਰੀ ਇਲਾਸਟਿਕ ਵਾਲੇ ਪਜਾਮੇ ਦੇ ਹਨਾ, ਉਹ ਤੁਸੀਂ ਕੀ ਕਰਿਆ ਕਰੋ, ਇੱਥੇ ਦੋ ਪਲੋਈਆਂ ਪਾ ਲਿਆ ਕਰੋ, ਇੱਕ ਪਾ ਲਓ, ਦੋ ਪਾ ਲਓ, ਉਹ ਆਪਦੀ ਲੋੜ ਮੁਤਾਬਕ। ਇਹ ਇੱਕ ਇੱਥੇ ਜੇ ਪਾ ਲਈ, ਇੱਕ ਇੱਥੇ ਜੇ ਪਾ ਲਿਆ ਕਰੋ। ਇਹਦਾ ਇੱਥੋਂ ਜਿਹੜੀ ਆ, ਆਹ ਦੇਖੋ ਮੈਂ ਤੁਹਾਨੂੰ ਦਿਖਾ ਕੇ ਦਿੰਦਾ ਹਨਾ, ਇੱਥੋਂ ਫਿਟਿੰਗ ਵੈਸੇ ਆ ਪੂਰਾ ਪੂਰਾ ਹੀ ਹੁੰਦਾ, ਫਿਰ ਵੀ ਜੇ ਕਿਤੇ ਬਾਹਲੀ ਫਿਟਿੰਗ ਦੇਣੀ ਨਾ ਇੱਥੋਂ ਆ ਮੂਹਰੇ ਫਰੰਟ ਤੇ ਇੱਧਰ ਪਲੇਟਾਂ ਜਿਵੇਂ ਆਪਾਂ ਪਲੋਈਆਂ ਪਾਉਣੇ ਹੁੰਦੇ ਆਹ ਬੁੜੀਆਂ ਦੇ ਮੂਹਰੇ, ਉਵੇਂ ਤੁਸੀਂ ਇੱਥੋਂ ਲੈ ਕੇ ਇੱਥੋਂ ਤੱਕ ਪਲੋਈ ਖਿੱਚ ਦਿਆ ਕਰੋ, ਇੱਥੋਂ ਤੋਂ ਲੈ ਕੇ ਇੱਥੋਂ ਤੱਕ, ਫਿਰ ਵਧੀਆ ਹੋਰ ਵੀ ਟਾਈਟ ਫਿਟਿੰਗ ਹੋ ਜਾਊਗੀ। ਤੇ ਜਿਹੜੀ ਹਿੱਪ ਆ ਇਸ ਭੈਣ ਦੀ ਉਹ ਹੈਗੀ ਆ ਉਨਤਾਲੀ। ਆਪਣੇ ਕੋਲੇ ਕੱਪੜਾ ਕਿੰਨਾ ਗਾ? ਆਹ ਦੇਖੋ ਸਵਾ ਗਿਆਰਾਂ, ਗਿਆਰਾਂ ਚੌਕ ਚੁਤਾਲੀ, ਤਾਂ ਤੁਹਾਡਾ ਇਹ ਹਿੱਪ ਦੇ ਹਿਸਾਬ ਦੇ ਨਾਲ ਹੋ ਗਿਆ ਉਨਤਾਲੀ, ਪੰਜ ਇੰਚ ਵੱਧ, ਠੀਕ ਆ, ਪੰਜ ਇੰਚ ਵੱਧ ਤੁਸੀਂ ਰੱਖ ਸਕਦੇ ਹੋ। ਵੈਸੇ ਇਹਦਾ ਬੜਾ ਕੋਈ ਫੰਡਾ ਨਹੀਂ ਹੁੰਦਾ, ਮੇਨ ਪੱਟ ਦਾ ਹੁੰਦਾ ਵੱਡਾ ਕੰਮ, ਪੱਟ ਲਾਜ਼ਮੀ ਹੁੰਦਾ। ਮੈਂ ਨਾ ਕਈ ਵਾਰੀ ਭੈਣਾਂ ਕਹਿੰਦੀਆਂ ਵੀ ਸਾਡੇ ਕੋਲ ਸਲਵਾਰ ਦਾ ਨਾਪ ਆਇਆ, ਜਦੋਂ ਤੁਹਾਡੇ ਕੋਲ ਸਲਵਾਰ ਦਾ ਨਾਪ ਆਉਂਦਾ ਉਦੋਂ ਤੁਹਾਡਾ ਫੋਨ ਲਾਉਣਾ ਮੈਨੂੰ ਬਣਦਾ ਜਾਇਜ਼ ਆ। ਜੇ ਫੋਨ ਨਹੀਂ ਚੱਕਿਆ ਜਾਂਦਾ ਤਾਂ ਤੁਹਾਡਾ WhatsApp 'ਤੇ ਬੋਲ ਕੇ ਭੇਜਣਾ ਵੀ ਜਾਇਜ਼ ਆ, ਤਾਂ ਕਿ ਇੱਥੋਂ ਟਾਈਟ ਨਾ ਹੋ ਜਾਏ। ਪੱਟ ਘੱਟ ਰਹਿ ਗਿਆ ਤਾਂ ਸਮੱਸਿਆ ਆਊਗੀ ਆਊਗੀ, ਪਜਾਮਾ ਵੀ ਤਾਂ ਹੁਣ ਚੜੂਗਾ ਤੇ ਝੋਲੀ ਵੀ ਪਾਟੂਗੀ। ਅੱਛਾ, ਜਿਹੜੀ ਭੈਣਾਂ ਦੀ ਝੋਲੀ ਪਾਟ ਜਾਂਦੀ ਆ ਉਹਨਾਂ ਵਾਸਤੇ ਇੱਕ ਤਰੀਕਾ ਹੋਰ ਵੀ ਹੈ ਵੀ ਭਾਰੇ ਸਰੀਰ ਦੀਆਂ ਹੁੰਦੀਆਂ, ਇੱਥੇ ਮੈਨੀ ਪੈ ਜਾਂਦੀ ਛੋਟੀ ਜਿਹੀ, ਲਗਭਗ ਇੱਥੋਂ ਲੈ ਕੇ ਚੱਲੂਗੀ ਮੈਨੀ ਐਵੇਂ, ਸੱਤ ਅੱਠ ਇੰਚ ਦੀ, ਉਹ ਦੀਂਹਦੀ ਨਹੀਂ ਗੀ ਕਿਸੇ ਨੂੰ ਵੀ, ਠੀਕ ਆ। ਉਹ ਮੈਨੀ ਨੀਚੇ ਨੀਚੇ ਰਹਿ ਜੂਗੀ, ਉਹ ਪਾ ਲਿਆ ਕਰੋ ਮੈਨੀ ਜੀ। ਜੇ ਕਿਸੇ ਭੈਣ ਨੂੰ ਮੈਨੀ ਨਹੀਂ ਪਾਉਣੀ ਆਉਂਦੀ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਓ, ਆਪਾਂ ਮੈਨੀ ਇਸੇ ਪਜਾਮੇ ਦੀ ਪਾ ਕੇ ਤੁਹਾਨੂੰ ਮੈਂ ਦਿਖਾ ਦੂੰਗਾ। ਆਹ ਲਓ, ਹੁਣ ਮੈਂ ਨਿਸ਼ਾਨਾਂ ਦੇ ਬਿਲਕੁਲ ਉੱਪਰ ਉੱਪਰ ਕੱਟੂੰਗਾ ਇਸ ਤਰ੍ਹਾਂ। ਬਸ ਆਹ ਜਿਹੜੀ ਗਲਾਈ ਆ, ਇਹਨੂੰ ਪੂਰਾ ਧਿਆਨ ਨਾਲ ਪਾਉਣਾ, ਖੜਮੀ ਰੱਖਣੀ ਵੱਧ ਤੋਂ ਵੱਧ। ਕੱਪੜਾ ਹਮੇਸ਼ਾ ਪੁੱਠੇ ਪਾਸੇ ਹੀ ਰੱਖਿਆ ਕਰੋ। ਲਓ ਜੀ, ਬਸ ਥੋੜ੍ਹਾ ਜਿਹਾ ਆਹ ਦੇਖੋ, ਆਪਣਾ ਪਜਾਮਾ ਮੈਂ ਵੈਸੇ ਹੀ ਡਾਊਨ ਰੱਖਦਾ ਨਾ। ਬਾਕੀ ਜਦੋਂ ਤੁਹਾਡਾ ਪਜਾਮਾ ਬਣ ਜਾਂਦਾ, ਸਭ ਤੋਂ ਵੱਡੀ ਸਮੱਸਿਆ ਕਿੱਥੇ ਆਉਂਦੀ ਆ? ਮੰਨ ਕੇ ਚੱਲੋ ਇੱਥੇ ਆਪਾਂ ਇੰਟਰਲੋਕ ਮਾਰਤੀ, ਇਹ ਤੀਰ ਕਮਾਨ ਬਣ ਜੂ, ਇਕੱਠਾ ਹੋ ਜੂ, ਤਾਂ ਨੂੰ ਚੜ੍ਹਨ ਲੱਗ ਜੂ ਪਜਾਮਾ। ਤੁਸੀਂ ਇੱਥੇ ਪਾਣੀ ਵਗੈਰਾ ਲਾ ਕੇ ਨਾ, ਉਹ ਫੁਹਾਰਾ ਜਿਹਾ ਨਹੀਂ ਆਉਂਦਾ ਅੱਜ ਕੱਲ੍ਹ ਦਸ ਵੀਹ ਰੁਪਏ ਦਾ, ਉਹ ਲਿਆ ਕੇ ਬੋਤਲ 'ਤੇ ਕੱਸ ਕੇ ਰੱਖੋ ਤੇ ਉਹ ਫੁਹਾਰਾ ਜਿਹਾ ਮਾਰ ਕੇ ਉਹ ਚੰਗੀ ਤਰ੍ਹਾਂ ਸਿਉਣ ਨੂੰ ਐਂ ਖਿੱਚ ਕੇ ਨਰਮਾ ਦਿਆ ਕਰੋ। ਫਿਰ ਪਜਾਮੇ ਜਿਹੜਾ ਤਾਹਾਂ ਨੂੰ ਚੜ੍ਹਦਾ ਤੁਹਾਡਾ, ਉਹ ਉਹ ਚੜ੍ਹਨ ਨੂੰ ਹਟ ਜੂ। ਮੈਂ ਕੋਸ਼ਿਸ਼ ਕਰੂੰਗਾ ਅੱਜ ਆਹ ਵਾਲਾ ਪਲਾਜੋ ਇੱਥੇ ਆਪਣੀ ਦੁਕਾਨ 'ਤੇ ਬਣਾ ਕੇ ਤੁਹਾਨੂੰ ਤਿਆਰ ਕਰਕੇ ਜੇਬਾਂ ਜੂਬਾਂ ਲਾ ਕੇ ਦਿਖਾਉਣ ਦੀ, ਠੀਕ ਆ। ਬਸ ਤੁਸੀਂ ਇੱਕੋ ਹੀ ਕੰਮ ਕਰਨਾ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਮੈਨੂੰ ਦੱਸ ਦਿਓ ਬਾਈ ਸਾਨੂੰ ਪਜਾਮਾ ਵੀ ਬਣਾ ਕੇ ਦਿਖਾਓ, ਠੀਕ ਆ। ਤਾਂ ਆਪਾਂ ਫਿਰ ਇਹ ਪਜਾਮਾ ਇੱਥੇ ਆ ਬਣਾ ਦਾਂਗੇ ਤੁਹਾਡੇ ਬਿਲਕੁਲ ਸਾਹਮਣੇ। ਤਾਂ ਕਈ ਭੈਣਾਂ ਨੂੰ ਮਾੜਾ ਮੋਟੀ ਦਿੱਕਤ ਹੁੰਦੀ ਹੈ ਵੀ ਜੇਬ ਨਹੀਂ ਲਾਉਣੀ ਆਉਂਦੀ ਜਾਂ ਕੋਈ ਹੋਰ ਮਾੜੀਆਂ ਮੋਟੀਆਂ ਚੀਜ਼ਾਂ ਨਾ, ਤਾਂ ਉਹ ਮੈਂ ਤੁਹਾਨੂੰ ਬਿਲਕੁਲ ਸੌਖੇ ਤਰੀਕੇ ਨਾਲ ਆਰਾਮ ਨਾਲ ਜਿਵੇਂ ਟਿਕਾ ਕੇ ਸਮਝਾ ਦੂੰਗਾ। ਤੇ ਬਾਕੀ ਵੀਡੀਓ ਲੰਮੀ ਹੋ ਜਾਣੀ, ਜਿਵੇਂ ਕੱਲ੍ਹ ਮੈਂ ਕਛਹਿਰੇ ਦੀ ਵੀਡੀਓ ਪਾਈ ਸੀਗੀ, ਤਾਂ ਕਿਸੇ ਵੀ ਭੈਣ ਨੇ ਹੁਣ ਇਤਰਾਜ਼ ਨਹੀਂ ਕਰਨਾ ਵੀ ਹੁਣ ਬਈ ਤੁਸੀਂ ਬਾਹਲਾ ਲੰਮਾ ਲਾਈ ਜਾਂਦੇ ਆਏ, ਹਨਾ। ਗੱਲਾਂ ਬਾਤਾਂ ਵੀ ਜ਼ਰੂਰੀ ਆ, ਗੱਲ ਮੈਂ ਉਹੀ ਕਰਦਾ ਜਿਹੜੀ ਤੁਹਾਡੇ ਕੰਮ ਦੀ ਹੁੰਦੀ ਆ। ਕੋਈ ਇਹ ਨਹੀਂ ਹੈ ਮੈਂ ਤੁਹਾਡੇ ਕੋਈ ਬੇਫਾਲਤੂ ਗੱਲ ਕਰੂੰਗਾ, ਗੱਲਾਂ ਸਭ ਤੋਂ ਜ਼ਰੂਰੀ ਗੱਲਾਂ ਹੁੰਦੀਆਂ। ਇਹ ਵੀ ਗਾਹਕ ਇਹੋ ਜਿਹਾ ਆਉਂਦਾ ਸਿਆਣਾ, ਆਪਣੇ ਸਹੀ ਕੰਮ ਨੂੰ ਗਲਤ ਕਰ ਦਿੰਦਾ, ਹਨਾ। ਉੱਥੇ ਗੱਲਾਂ ਵੀ ਕਰਨੀਆਂ ਆਪਾਂ ਨੂੰ ਆਉਣੀਆਂ ਚਾਹੀਦੀਆਂ ਉਹ ਗਾਹਕ ਦੇ ਨਾਲ। ਆ ਲਓ, ਆਹ ਟੱਕ ਨੂੰ ਮੈਂ ਪਿੱਛੇ ਰੱਖਣਾ ਇਸ ਚੀਜ਼ ਤੋਂ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਹੁਣ ਆਪਾਂ ਜਿਹੜਾ ਆਹ ਪੱਲੇ ਵੱਡੇ ਆ, ਇੰਨਾ ਤੁਸੀਂ ਵੱਧ ਰੱਖ ਲਿਆ ਕਰੋ, ਤੁਹਾਨੂੰ ਦਿਖ ਰਿਹਾ ਹੋਣਾ ਨਾ ਇੱਥੇ ਆ ਇੰਨਾ ਵੱਧ, ਠੀਕ ਹੈ। ਹੁਣ ਆਪਾਂ ਉੱਪਰ ਉੱਪਰੋਂ ਸਹੀ ਕਰਿਆਵਾਂਗੇ। ਜੇਬਾਂ ਇਸ ਪਲਾਜੋ ਦੀਆਂ ਹੋ ਸਕਦਾ ਆਪਾਂ ਨੂੰ ਅਲੱਗ ਕੱਢਣੀਆਂ ਪੈਣ, ਜਾਂ ਫਿਰ ਆਪਾਂ ਜੋੜ ਵਗੈਰਾ ਪਾ ਕੇ ਕੱਪੜਾ ਪੂਰਾ ਕਰ ਲਾਂਗੇ। ਫੁੱਲ ਇਲਾਸਟਿਕ ਵਾਲਾ ਪਲਾਜੋ ਆ, ਸਾਢੇ ਚੌਂਤੀ ਕਮਰ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਲਓ, ਮੈਂ ਤੁਹਾਨੂੰ ਘੇਰਾ ਮਿਣਨਾ ਭੁੱਲ ਗਿਆ ਸੀ ਵੀ ਕਿੰਨਾ ਘੇਰਾ ਰਹੂਗਾ ਇਹਦਾ, ਹਨਾ। ਇਹ ਆ ਇਹਨਾਂ ਦਾ ਘੇਰਾ ਹੈਗਾ ਚੌਂਤੀ, ਚੌਂਤੀ ਲੱਕ ਆ ਇਸ ਭੈਣ ਦਾ ਸਾਢੇ, ਤੇ ਇਹ ਹੈਗਾ ਚੁਤਾਲੀ ਇੰਚ, ਸਵਾ ਗਿਆਰਾਂ, ਸਾਢੇ ਚੁਤਾਲੀ, ਬਿਲਕੁਲ ਹੀ ਸਹੀ ਆਊਗਾ। ਯਾਨੀ ਦਸ ਇੰਚ ਵੱਧ ਜੇ ਥੋੜਾ ਇੱਥੋਂ ਹੋ ਗਿਆ ਨਾ ਜੀ, ਜਦੋਂ ਆਪਾਂ ਬੈਠਦੇ ਹਾਂ ਕੋਈ ਨੀਚੇ ਤਾਂ ਆਹ ਲਾਸਟਿਕ ਪੂਰੀ ਖੁੱਲ੍ਹਦੀ ਨਹੀਂ ਜੇ ਆਪਾਂ ਘੇਰ ਘੱਟ ਪਾਤਾ। ਕੋਸ਼ਿਸ਼ ਕਰਿਆ ਕਰੋ ਲੱਕ ਤੋਂ ਦਸ ਇੰਚ ਨੌ ਇੰਚ ਘੇਰ ਵੱਧ ਪਾਉਣ ਦੀ, ਠੀਕ ਆ। ਹੁਣ ਇੱਥੋਂ ਆਪਾਂ ਲਾਵਾਂਗੇ ਨਿਸ਼ਾਨ ਦੋ ਇੰਚ ਤੇ, ਇੱਥੋਂ ਵੀ ਦੋ ਇੰਚ ਤੇ ਬੈਕ ਕਿੰਨੀ ਚੱਕਾਂਗੇ? ਡੇਢ ਪੌਣੇ ਦੋ ਇੰਚ, ਕਿਉਂਕਿ ਅਗਲਾ ਅੱਗੇ ਇਹਨਾਂ ਦਾ ਪੇਟ ਲੌਂਕਦਾ, ਪਿੱਛੇ ਤੋਂ ਬੈਕ ਵੱਧਦਾ। ਪੌਣੇ ਦੋ, ਜੇ ਕਿਸੇ ਦੀ ਬੈਕ ਜ਼ਿਆਦਾ ਵੱਧਦਾ ਫਿਰ ਦੋ, ਕਈ ਵਾਰੀ ਹੋਰ ਭੈਣ ਕੋਈ ਬਾਹਲੀ ਭਾਰੀ ਜਾਂਦੀ ਫਿਰ ਢਾਈ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਜਦੋਂ ਤੁਹਾਡੇ ਕੋਲੇ ਨਾ ਭਾਰਾ ਆਉਂਦਾ ਉਦੋਂ ਤੁਸੀਂ ਮੈਨੂੰ ਇੱਕ ਵਾਰੀ ਫੋਨ ਕਰ ਹੀ ਲਿਆ ਕਰੋ, ਵਧੀਆ ਰਹੂਗੀ, ਹਨਾ। ਹਲ ਹੁਣ ਆਪਾਂ ਇੱਥੋਂ ਕਿੰਨਾ ਪਾਇਆ ਸੀਗਾ? ਆਪਾਂ ਪਾਇਆ ਸੀਗਾ ਛੱਬੀ, ਪੱਟ ਇਸ ਭੈਣ ਦਾ ਹੈਗਾ, ਉਹ ਸੌਰੀ ਸਤਾਈ ਪਾਇਆ ਸੀਗਾ, ਪੱਟ ਇਹਨਾਂ ਦਾ ਹੈਗਾ ਤਿਆਰ ਅਠਾਈ। ਇੱਥੋਂ ਪਾਵਾਂਗੇ ਆਪਾਂ ਤਿੰਨ ਇੰਚ, ਤਿੰਨ ਪਾ ਲਓ, ਸਵਾ ਤਿੰਨ ਪਾ ਲਓ, ਬੈਕ ਝੋਲੀ ਆਪਾਂ ਨੂੰ ਵੱਡੀ ਜ਼ਰੂਰੀ ਆ। ਤੇ ਇੱਥੋਂ ਕਿੰਨਾ ਪਾਉਣਾ ਆਪਾਂ ਨੇ? ਡੇਢ ਇੰਚ। ਚੱਲ ਹੁਣ ਆਪਾਂ ਫੱਟੀ ਦੀ ਸਹਾਇਤਾ ਦੇ ਨਾਲ ਨਾ ਸਾਰੇ ਨਿਸ਼ਾਨ ਚੱਕਾਂਗੇ। ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖੋ। ਮੈਂ ਇੱਕ ਵਾਰੀ ਨਾ ਗੁਲਾਬੀ ਚਾਕ ਲਾਉਂਗਾ ਇੱਕ ਪਾਸੇ, ਆਹ ਵਾਲਾ ਨਿਸ਼ਾਨ ਗਲਤ ਆ, ਤੇ ਹੁਣ ਜਿਹੜਾ ਨੀਲੀ ਵਾਲਾ ਨਿਸ਼ਾਨ ਲਾਉਂਗਾ ਉਹ ਬਿਲਕੁਲ ਸਹੀ ਆ। ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਭੈਣਾਂ ਨੇ। ਆਹ ਲਓ, ਇੰਨਾ ਡਾਊਨ ਜਾਣ ਦਿਆ ਕਰੋ, ਫਿਰ ਸਹੀ ਆਊਗਾ। ਇੱਥੋਂ ਆ ਬਿਲਕੁਲ ਸਿੱਧਾ ਐਵੇਂ, ਲਓ ਜੀ, ਠੀਕ ਆ। ਇਸੇ ਤਰ੍ਹਾਂ ਹੀ ਬੈਕ ਕਿਵੇਂ ਚੱਕਣੀ ਆ ਦੇਖੋ ਚੰਗੀ ਤਰ੍ਹਾਂ। ਆਹ ਵਾਲਾ ਪਾਸਾ ਚੁੰਝ ਜੀ ਤਾਹਾਂ ਨੂੰ ਹੋਣੀ ਚਾਹੀਦੀ ਇੱਧਰ ਨੂੰ। ਇੱਥੋਂ ਫੱਟੀ ਧਰਾਂਗੇ ਹੁਣ ਆਪਾਂ ਐਵੇਂ ਇੱਥੇ ਲਿਆ ਕੇ ਬਿਲਕੁਲ ਆਰਾਮ ਦੇ ਨਾਲ ਇਹ ਆਹ, ਠੀਕ ਆ। ਆਹ ਥੋੜੀ ਉੱਪਰਲੀ ਬੈਕ ਝੋਲੀ ਹੋ ਗਈ। ਹੁਣ ਮੈਂ ਤੁਹਾਨੂੰ ਝੋਲੀਆਂ ਮਿਣ ਕੇ ਦਿਖਾਊਂ, ਫਿਰ ਕੱਟਾਂਗੇ ਆਪਾਂ। ਇੱਥੋਂ ਧਰਾਂਗੇ ਫੱਟੀ, ਇੱਥੋਂ ਟਿੱਕਰੀ ਨਿਸ਼ਾਨ ਲਾਉਣਾ ਪਹਿਲਾਂ ਆਪਾਂ ਇਹ, ਲਓ ਜੀ, ਠੀਕ ਆ। ਇਸ ਤੋਂ ਬਾਅਦ ਆਹ ਵਾਲਾ ਨਿਸ਼ਾਨ ਹੋ ਗਿਆ ਆਪਣਾ, ਇਹ ਆਹ ਲਓ, ਠੀਕ ਆ। ਲਓ ਜੀ, ਇੱਥੋਂ ਹੁਣ ਆਪਾਂ ਨੇ ਗਲਾਈ ਦੇਣੀ ਹੈ ਜੀ, ਡੂੰਘੀ ਗਲਾਈ ਨਹੀਂ ਦੇਣੀ, ਬਸ ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਨਹੀਂ ਫਿਰ ਪਜਾਮੇ ਦੀ ਝੋਲੀ ਲਿੜਦੀ ਨਹੀਂ ਗੀ, ਉਹ ਵਲ ਪੈਣ ਲੱਗ ਜਾਂਦੇ। ਹੁਣ ਮੈਂ ਤੁਹਾਨੂੰ ਝੋਲੀਆਂ ਮਿਣ ਕੇ ਦਿਖਾਊਂ ਕਿਹੜੀ ਕਿੰਨੀ ਆ ਕਿਹੜੀ ਕਿੰਨੀ। ਇੱਥੋਂ ਮਿਣ ਲਿਆ ਕਰੋ ਐਵੇਂ, ਆਹ ਧਰ ਲੈਣਾ ਹੱਥ ਐਂ ਐਂ ਐਂ। ਕਿੰਨੀ ਆ? ਪੌਣੇ ਚੌਦਾਂ ਬਣ ਕਰਕੇ ਇਸ ਭੈਣ ਦੀ ਝੋਲੀ ਸਾਢੇ ਗਿਆਰਾਂ ਪੌਣੇ ਬਾਰਾਂ ਤਿਆਰ ਰਹੂਗੀ ਤੇ ਬਿਲਕੁਲ ਆਊਗੀ ਵੀ ਓਕੇ ਦੀ ਰਿਪੋਰਟ। ਇਸੇ ਤਰ੍ਹਾਂ ਹੀ ਬੈਕ ਝੋਲੀ ਵਾਲੇ ਇੱਥੋਂ ਮਿਣਿਆ ਆਪਾਂ, ਐਂ ਫੀਤੇ ਉੱਪਰ ਹੱਥ ਰੱਖਿਆ, ਕਿੰਨੀ ਆ? ਸਤਾਰਾਂ, ਬਿਲਕੁਲ ਸਹੀ ਆਊਗੀ ਪੰਦਰਾਂ ਝੋਲੀ। ਜੇ ਕਿਸੇ ਭੈਣ ਦਾ ਐਵੇਂ ਦਾ ਸਰੀਰ ਆ, ਨਾ ਮੋਟੀ ਆ ਨਾ ਪਤਲੀ ਆ, ਉਹਨਾਂ ਵਾਸਤੇ ਬਿਲਕੁਲ ਸਹੀ ਆ ਇਹ ਨਾਪ। ਝੋਲੀ ਲਿਖ ਕੇ ਰੱਖ ਲਓ ਵੀ ਇਹਨਾਂ ਦੀ ਝੋਲੀ ਜਿਹੜੀ ਅਗਲੀ ਬਾਰਾਂ, ਬੈਕ ਪੰਦਰਾਂ। ਇਹ 'ਚ ਕੋਈ ਬਾਹਲਾ ਲੰਮਾ ਚੌੜਾ ਕੰਮ ਨਹੀਂ ਹੁੰਦਾ ਵੀ ਮਾੜੀ ਮੋਟੀ ਪੌਣੇ ਬਾਰਾਂ ਰਹਿ ਜੂ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਸਵਾ ਬਾਰਾਂ ਹੋ ਜੂ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਬਾਹਲੀ ਚਿੰਤਾ ਨਾ ਕਰਿਆ ਕਰੋ। ਵੱਡੀ ਸਮੱਸਿਆ ਆਉਂਦੀ ਫੋਨ ਕਰ ਲਿਆ ਕਰੋ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ। ਵੈਸੇ ਵੀ ਕਿਸੇ ਦਾ ਜੀਅ ਕਰਦਾ ਫੋਨ ਕਰਨ ਨੂੰ, ਉਹ ਤੁਸੀਂ ਅੰਮ੍ਰਿਤਪਾਲ ਕੌਰ ਦਾ ਲਹੂ ਪੀ ਲਿਆ ਕਰੋ ਫੋਨ ਕਰਕੇ। ਮੇਰੇ 'ਚ ਪਹਿਲੇ ਖੂਨ ਘੱਟ ਆ ਹਨਾ, ਇਹਨਾਂ ਕੋਲ ਟਾਈਮ ਵੀ ਹੁੰਦਾ, ਤਾਂ ਇਹਨਾਂ ਨੂੰ ਤੁਸੀਂ ਫੋਨ ਵੱਧ ਤੋਂ ਵੱਧ ਕਰ ਸਕਦੇ ਹੋ। ਬਾਕੀ ਇਹ ਨਾਲ ਨਾਲ ਨਾ ਰਿਸ਼ਤਿਆਂ ਦਾ ਕੰਮ ਕਰਵਾਉਂਦੇ ਆ, ਨਾਲ ਨਾਲ ਇਹ ਰਿਸ਼ਤਿਆਂ ਦਾ ਕੰਮ ਵੀ ਕਰਵਾਉਂਦੇ ਆ। ਜੇ ਕਿਸੇ ਭੈਣ ਨੇ ਕੋਈ ਆਪਦੇ ਭਰਾ ਵਾਸਤੇ ਜਾਂ ਕਈ ਵਾਰੀ ਆਪਣੇ ਘਰਾਂ ਦੇ ਵਿੱਚ ਬੱਚੀਆਂ ਹੁੰਦੀਆਂ ਵੀ ਵਧੀਆ ਰਿਸ਼ਤੇ ਹੋਣ ਕੈਨੇਡਾ ਵਾਲੇ ਆਪਾਂ ਨੂੰ ਲੋੜ ਆ, ਉਹ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਰਿਸ਼ਤੇ ਹੁੰਦੇ ਆ। ਕਈ ਵਾਰੀ ਕੋਈ ਆਪਣਾ ਮਾੜਾ ਮੋਟਾ ਫਰਕ ਪੈ ਗਿਆ ਹੁੰਦਾ ਹਨਾ ਕੁੜੀ ਮੁੰਡੇ ਦਾ, ਉਹ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਰਿਸ਼ਤੇ ਹੁੰਦੇ ਆ। ਭੈਣ ਬਣ ਕੇ ਨੋਟ ਕਰਵਾ ਲਿਆ ਕਰੋ ਇਹਨਾਂ ਨੂੰ।
ਤਾਂ ਕਿ ਕਿਸੇ ਭੈਣ ਦਾ ਘਰ ਵਸ ਸਕੇ ਜਾਂ ਭਰਾ ਦਾ। ਬਸ ਇੱਕੋ ਚੀਜ਼ ਦਾ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਵੀ ਨਸ਼ੇ ਵਾਲੇ ਬੰਦੇ ਦਾ ਸਾਡੇ ਕੋਲੇ ਜ਼ਿਕਰ ਨਹੀਂ ਕਰਨਾ, ਰਿਸ਼ਤੇ ਦੀ ਤਾਂ ਆਪਾਂ ਉਹ ਗੱਲ ਹੀ ਦੂਰ ਹੈਗੀ ਨਾ, ਜਦੋਂ ਜ਼ਿਕਰ ਹੀ ਨਹੀਂ ਕਰਨਾ। ਵੀ ਜਿਹੜੇ ਭਰਾ ਦਾਰੂ ਪੀਂਦੇ ਕਿਉਂ ਪਤਾ ਲੱਗ ਹੀ ਜਾਂਦਾ ਪਿੰਡ 'ਚ। ਅਸੀਂ ਪੂਰੀ ਪੁੱਛ ਪੜਤਾਲ ਕਰਕੇ ਫਿਰ ਕੰਮ ਸ਼ੁਰੂ ਕਰਦੇ ਹਾਂ, ਐਵੇਂ ਨਹੀਂ ਕਰਦੇ। ਜਿਹੜੇ ਨਸ਼ੇ ਕਰਦੇ ਮੈਂ ਤੁਹਾਨੂੰ ਇਹੀ ਕਹੂੰਗਾ ਵੀ ਉਹਨਾਂ ਨੂੰ ਤੁਸੀਂ ਰਿਸ਼ਤਾ ਨਾ ਹੀ ਕਰਵਾਓ, ਨਾਲੇ ਤਾਂ ਅਗਲੇ ਦੀ ਜ਼ਿੰਦਗੀ ਖਰਾਬ, ਨਾਲੇ ਆਪਣਾ ਪੈਸੇ ਦੀ ਬਰਬਾਦੀ ਹੁੰਦੀ ਹੈ ਨਾ। ਤਾਂ ਆ ਜਾਓ ਹੁਣ ਥੋੜ੍ਹਾ ਟੌਪਿਕ ਨਾ ਕਈ ਵਾਰੀ ਥੋੜ੍ਹਾ ਦੂਰ ਹਟ ਕੇ ਜਿਹਾ ਰਹਿੰਦਾ, ਪਰ ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਮੈਂ ਤੁਹਾਨੂੰ ਦੱਸਦਾ। ਕਈ ਬੱਚਿਆਂ ਵਾਸਤੇ ਇਹ ਨਾਰਮਲ ਗੱਲਾਂ ਲੱਗਦੀਆਂ, ਜਦੋਂ ਕਿਸੇ 'ਤੇ ਬੀਤਦੀ ਆ ਫਿਰ ਉਹਨੂੰ ਪਤਾ ਹੁੰਦਾ ਵੀ ਕਿਵੇਂ ਸ਼ਰਾਬੀ ਬੰਦੇ ਨਾਲ ਜ਼ਿੰਦਗੀ ਕੱਟਣੀ ਕਿੰਨੀ ਔਖੀ ਆ। ਠੀਕ ਆ, ਆ ਲਓ ਹੁਣ ਆਪਾਂ ਇਸੇ ਨਿਸ਼ਾਨ ਦੇ ਉੱਪਰ ਉੱਪਰ ਮੈਂ ਕੱਟੂੰਗਾ। ਹਾਂ ਠੀਕ ਆ ਜੀ, ਆਰਾਮ ਦੇ ਨਾਲ ਕੈਂਚੀ ਨੂੰ ਲਵਾ ਕੇ ਰੱਖਣਾ। ਆਈਓ ਮੈਂ ਕੈਂਚੀਆਂ ਦੀ ਵੀਡੀਓ ਪਾਈ ਸੀ, ਕਈ ਭੈਣਾਂ ਛੇ ਛੇ ਮਹੀਨੇ ਕੈਂਚੀ ਲਵਾਉਣੀਆਂ ਆਈ। ਬਸ ਜਿਹੜੀਆਂ ਭੈਣਾਂ ਘਰੇ ਕੱਪੜੇ ਸਿਲਾਉ ਸਿਲਾਈ ਕਰਦੀਆਂ ਨਾ, ਉਹ ਮਹੀਨੇ ਬਾਅਦ ਕੈਂਚੀ ਲਵਾ ਲਿਆ ਕਰੋ। ਆਪਾਂ ਹੁਣ ਤਿੰਨੇ ਕੈਂਚੀਆਂ ਲਵਾ ਲਈਆਂ ਸੀਗੀਆਂ, ਹੁਣ ਵਾਰੀ ਵਾਰੀ ਨਾਲ ਪਹਿਲਾਂ ਜਦੋਂ ਇਹ ਮਾੜੀ ਘੱਟ ਕੱਟਣ ਲੱਗ ਗਈ ਫਿਰ ਆਪਾਂ ਦੂਜੀ ਨੂੰ ਲਾ ਲਾਂਗੇ, ਫਿਰ ਤੀਜੀ ਨੂੰ ਲਾ ਲਾਂਗੇ। ਹਾਂ ਬਾਕੀ ਸ਼ਾਇਦ ਇੱਕ ਭੈਣ ਦਾ ਕਮੈਂਟ ਆਇਆ ਸੀ, ਬਾਈ ਅਸੀਂ ਸੈਕਿੰਡ ਹੈਂਡ ਮਸ਼ੀਨ ਅਮਰੇਲਾ ਜੇ ਕੋਈ ਹੋਏ ਤਾਂ ਦੱਸਿਓ। ਉਹ ਇੱਕ ਵਾਰੀ ਮੈਨੂੰ ਨਾ ਪਰਸਨਲ ਫੋਨ ਕਰ ਲਓ, ਐ ਮੈਨੂੰ ਪਤਾ ਨਹੀਂ ਲੱਗਦਾ ਵੀ ਕਿਹਦਾ ਫੋਨ ਸੀ, ਹੈ ਨਾ। ਜੇ ਕਿਸੇ ਭੈਣ ਨੂੰ ਸੈਕਿੰਡ ਹੈਂਡ ਮਸ਼ੀਨ ਚਾਹੀਦੀ ਆ ਅਮਰੇਲਾ, ਉਹ ਮੈਨੂੰ ਫੋਨ ਕਰ ਲਿਓ, ਮੈਂ ਉਹਨੂੰ ਦੱਸ ਦੂੰ ਵੀ ਅਮਰੇਲਾ ਸੈਕਿੰਡ ਹੈਂਡ ਮਸ਼ੀਨ ਆਪਾਂ ਨੂੰ ਕਿੱਥੋਂ ਮਿਲੂਗੀ। ਹਲ ਹੁਣ ਆਪਾਂ ਪਹਿਲਾਂ ਆਹ ਸਾਰਾ ਚੱਕ ਦੇਣਾ, ਕੰਨੀ ਵਿੱਚ ਕੱਟ ਦੇਣੀ, ਇਹ ਕੰਨੀ ਨਹੀਂ ਵਿੱਚ ਰੱਖਣੀ ਆਪਾਂ ਨੇ। ਆਹ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਆ ਗਿਆ, ਯਾਨੀ ਕੱਟਣਾ ਵੀ ਪੂਰੀ ਸਫਾਈ ਨਾਲ ਆ, ਇਕੱਲਾ ਇਹ ਨਹੀਂ ਹੈ ਜਦੋਂ ਤੁਹਾਡਾ ਕੱਟਿਆ ਸਫਾਈ ਨਾਲ ਨਹੀਂ ਜਾਊਗਾ ਫਿਰ ਉਹ ਆਟੋਮੈਟਿਕ ਤੁਹਾਡਾ ਸਫਾਈ ਦੇ ਨਾਲ ਬੰਦ ਆਣੀ ਕੱਪੜਾ, ਤੁਸੀਂ ਜ਼ੋਰ ਲਾ ਲਿਓ ਭਾਵੇਂ। ਸਾਰਾ ਪੂਰਾ ਕੰਮ ਸਫਾਈ ਦਾ ਹੁੰਦਾ। ਆਹ ਨੀਚੇ ਵਾਲਾ ਨਿਸ਼ਾਨ ਵੀ ਮੈਂ ਤੁਹਾਨੂੰ ਲਾ ਕੇ ਦਿਖਾ ਦਿੰਦਾ ਵੀ ਕਿਵੇਂ ਲਾਉਣਾ ਆਪਾਂ। ਤੁਸੀਂ ਨਿਸ਼ਾਨ ਲਾ ਕੇ ਕੱਟਣਾ, ਮੇਰੀ ਰੀਸ ਨਹੀਂ ਕਰਨੀ। ਆਹ ਮੇਰੀ ਰੀਸ ਇੱਕ ਸਾਲ ਬਾਅਦ ਤੁਸੀਂ ਕਰ ਸਕਦੇ ਹੋ ਜਦੋਂ ਤੁਹਾਡਾ ਹੱਥ ਟਿਕ ਗਿਆ। ਆਹ ਠੀਕ ਆ, ਦੋ ਸੂਤ ਡਾਊਨ ਕਰਤੇ ਆਪਾਂ ਵੱਡੇ ਪੱਲੇ। ਜਦੋਂ ਮੈਂ ਬਣਾਉਂਗਾ ਤੁਹਾਨੂੰ ਉਹ ਦੱਸੂ ਵੀ ਕਿੱਧਰ ਕੱਢਣਾ। ਇਹ ਚੰਗੀ ਤਰ੍ਹਾਂ ਤੁਸੀਂ ਵੀਡੀਓ ਨੂੰ ਦੇਖਿਓ, ਮੈਂ ਕੋਸ਼ਿਸ਼ ਕਰੂੰਗਾ, ਪੱਕਾ ਵਾਅਦਾ ਨਹੀਂ ਹੈ ਨਾ, ਜੇ ਟਾਈਮ ਬਚ ਗਿਆ ਇਹਦੀ ਅੱਜ ਵੀਡੀਓ ਪਾਉਣ ਦੀ। ਇਹ ਆ ਹੁਣ ਵੀ ਨਹੀਂ ਆਪਾਂ ਇਹਨੂੰ ਛੱਡਣਾ, ਹੁਣ ਇਹਨੂੰ ਆਪਾਂ ਮੋੜ ਕੇ ਦੇਖਣਾ ਐਂ। ਠੀਕ ਆ, ਆਹ ਲਓ ਬਿਲਕੁਲ ਸਹੀ ਹੈ ਨਾ, ਇੱਧਰੋਂ ਸਹੀ ਆ, ਇੱਧਰੋਂ ਮਾੜਾ ਜਿਹਾ ਫਰਕ ਆ ਇੰਨਾ ਕੁ। ਆਪਾਂ ਮਾੜੇ ਜਿਹੇ ਫਰਕ ਨੂੰ ਵੀ ਰੱਖਣਾ ਨਹੀਂ, ਕੱਢ ਦਾਂਗੇ ਇਹਨੂੰ ਇੱਥੋਂ। ਇਹ ਤਰਪਾਈ ਕਰਨ ਵੇਲੇ ਥੱਲੇ ਵਲ ਪੈ ਜਾਂਦੇ ਆ ਪਹੁੰਚਿਆਂ ਦੇ ਵਿੱਚ, ਜਿਹੜੀਆਂ ਭੈਣਾਂ ਤਰਪਾਈ ਕਰਦੀਆਂ ਉਹਨੂੰ ਪਤਾ ਲੱਗਦਾ ਹੋਣਾ। ਇੱਥੇ ਹੁਣ ਬਿਲਕੁਲ ਸਹੀ ਹੋਊਗਾ, ਇਹਨੂੰ ਚੰਗੀ ਤਰ੍ਹਾਂ ਸਿੱਧਾ ਕਰ ਦਈਏ। ਹੁਣ ਆਪਾਂ ਇਹਦੇ ਲਾਵਾਂਗੇ ਨੰਬਰ ਇੱਧਰਲੇ ਪਾਸੇ ਵੀ ਤੇ ਲੰਬਾਈ ਦਾ ਵੀ ਲਾਵਾਂਗੇ ਨੰਬਰ, ਹੈ ਨਾ, ਵੀ ਕਿੰਨੀ ਇਸ ਦੀ ਲੰਬਾਈ ਰੱਖਣੀ ਆਪਾਂ। ਆਹ ਲਓ, ਇਸ ਤਰ੍ਹਾਂ ਦੀ ਟੇਪ ਜਿਹੜੀਆਂ ਭੈਣਾਂ ਨੇ ਹਜੇ ਤੱਕ ਨਹੀਂ ਲਿਆਂਦੀ, ਇਹੋ ਜਿਹੀਆਂ ਚੀਜ਼ਾਂ ਨਾ ਸਾਰੀਆਂ ਲਿਆ ਕੇ ਰੱਖੋ, ਦਸ ਦਸ ਵੀਹ ਵੀਹ ਰੁਪਏ ਦੀਆਂ ਨਾ। ਤਾਂ ਇੱਕ ਤਾਂ ਸੂਟ ਨਹੀਂ ਕਮਾਈਦਾ, ਇੱਕ ਥੋੜ੍ਹੀ ਟੌਰ ਹੀ ਵੱਖਰੀ ਹੋ ਜਾਂਦੀ ਵੀ ਜਦੋਂ ਪਰਚੀ ਪੁਰਚੀ ਲੱਗੀ ਹੁੰਦੀ ਕੱਪੜੇ ਉੱਪਰ, ਹੈ ਨਾ। ਇੱਥੇ ਆਪਾਂ ਲਿਖਾਂਗੇ ਲੰਬਾਈ ਛੱਤੀ, ਤੇ ਮੂਹਰੀ ਕਿੰਨੀ ਹੈ? ਸੋਲਾਂ, ਤਾਂ ਕਿ ਜਦੋਂ ਬਣਾਉਣਾ ਉਦੋਂ ਮਿਣਿਆ ਜਾਂਦਾ। ਇੱਥੇ ਪੱਟ, ਇਹਦੇ ਲੋੜ ਨਹੀਂ, ਪੈਂਟ ਬਣਾਉਣੀ ਹੈ ਤਾਂ ਇੱਥੇ ਪੱਟ ਲਿਖਿਆ ਜਾਂਦਾ ਕਿੰਨਾ? ਅਠਾਈ ਇੰਚ। ਇੱਥੇ ਲੱਕ ਲਿਖਣਾ ਆਪਾਂ, ਕਮਰ ਜਿਹਨੂੰ ਕਹਿੰਦੇ ਤੁਸੀਂ ਸਾਢੇ ਚੌਂਤੀ, ਤਾਂ ਸਾਢੇ ਚੌਂਤੀ ਤੋਂ ਛੇ ਇੰਚ ਘੱਟ ਪਾ ਦਿਆ ਕਰੋ ਲਾਸਟਿਕ, ਜੇ ਤੁਸੀਂ ਲੱਕ ਸਹੀ ਮਿਣਿਆ ਬਿਲਕੁਲ ਸਹੀ ਆਊਗੀ, ਨਹੀਂ ਤਾਂ ਲੱਕ ਨੂੰ ਖਾਵੇ ਉਹ, ਚੀਗਾ ਵੀ ਨਹੀਂ ਪਾਉਂਦੀ ਤੇ ਥੱਲੇ ਨੂੰ ਵੀ ਨਹੀਂ ਡਿੱਗਦਾ ਪਲਾਜੋ ਇਹਦਾ। ਆਹ ਆਪਣੇ ਕੋਲ ਪੀਸ ਬਚਿਆ ਹੈਗਾ, ਇਹਦਾ ਜੋੜ ਪਾ ਕੇ ਜੇਬਾਂ ਲੱਗ ਜਾਣਗੀਆਂ। ਬਾਕੀ ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ, ਕਿਸੇ ਭੈਣ ਨੇ ਨਹੀਂ ਸੰਗਣਾ, ਉਹ ਫੋਨ ਕਰ ਵੀ ਸਕਦੇ ਹੋ। ਫੋਨ ਅੱਠ ਵਜੇ ਤੋਂ ਬਾਅਦ ਕੀ ਕਰ ਲਿਆ ਕਰੋ ਤਾਂ ਬਾਹਲੀ ਸੋਹਣੀ ਗੱਲ ਆ ਹਨਾ, ਉਦੋਂ ਫਿਰ ਖੁੱਲ੍ਹ ਕੇ ਗੱਲ ਹੋ ਜਾਂਦੀ, ਉਦੋਂ ਬਿਲਕੁਲ ਫ੍ਰੀ ਹੁੰਦੇ ਆ। ਤੇ ਬਾਕੀ ਹੋਰ ਕਿਸੇ ਤਰ੍ਹਾਂ ਦੀ ਸਮੱਸਿਆ ਹੋਈ ਉਹ ਤੁਸੀਂ YouTube ਵਾਲੇ ਚੈਨਲ ਦੇ ਵਿੱਚ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਚੈਨਲ ਇਹਨਾਂ ਦਾ ਵੀ ਗਰੋਥ ਕਰਾਓ ਹਨਾ। ਜਿਵੇਂ ਤੁਸੀਂ ਮੈਨੂੰ ਸਪੋਰਟ ਦਿੱਤੀ ਆ, ਇਹਨਾਂ ਨੂੰ ਵੀ ਫੁੱਲ ਸਪੋਰਟ ਦੇਣੀ ਹੈ ਭੈਣਾਂ ਨੇ। ਜੇ ਤੁਸੀਂ ਕਹੋਗੇ ਤਾਂ ਆਪਾਂ ਇਹਨਾਂ ਦੇ ਚੈਨਲ ਤੇ ਇਹਦੀ ਵੀਡੀਓ ਪਾਵਾਂਗੇ ਸਿਲਾਈ ਦੀ। ਫਟਾਫਟ ਜਦੋਂ ਤੁਹਾਡੇ ਕੋਲ ਵੀਡੀਓ ਆ ਜਾਂਦੀ ਆ ਤਾਂ ਤੁਸੀਂ ਉਹਦੇ ਉੱਤੇ ਕਮੈਂਟ ਨਾਲ ਨਾਲ ਹੀ ਕਰ ਦਿਆ ਕਰੋ ਜਾਂ ਬੱਚਿਆਂ ਨੂੰ ਕਹਿ ਕੇ ਕਰਵਾ ਦਿਆ ਕਰੋ। ਤੇ ਇੱਕ ਆਪਦਾ ਨੰਬਰ ਭੈਣੋ ਜ਼ਰੂਰ ਤੁਸੀਂ ਗਰੁੱਪ ਦੇ ਵਿੱਚ ਐਡ ਕਰਾਓ ਤਾਂ ਕਿ ਸਾਨੂੰ ਪਤਾ ਲੱਗੇ ਕਿੰਨੀਆਂ ਕੁ ਭੈਣਾਂ ਕੱਪੜੇ ਸਿਲਾਈ ਸਿੱਖਣ ਦਾ ਸ਼ੌਕ ਰੱਖਦੀਆਂ। ਹੈਲੋ ਹਾਈ ਭੇਜਿਆ ਕਰੋ, ਇਕੱਲਾ ਪਾ ਕੇ ਨਾ ਮੇਰਾ ਨੰਬਰ ਸੇਵ ਕਰਕੇ, ਭਾਵੇਂ ਅੰਮ੍ਰਿਤਪਾਲ ਕੌਰ ਦਾ ਨੰਬਰ ਸੇਵ ਕਰਕੇ ਤੁਸੀਂ ਇਹਨਾਂ ਦੇ ਫੋਨ ਤੇ ਬੋਲ ਕੇ ਭੇਜਿਆ ਕਰੋ ਵੀ ਬਾਈ ਆਹ ਸਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ। ਫਿਰ ਮੈਂ ਨਾਲ ਦੀ ਨਾਲ ਹੀ ਜਿਹੜੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਉਹਨੂੰ ਪਤਾ ਵੀ ਉਹਨਾਂ ਦਾ ਗਰੁੱਪ ਨੂੰ ਮੈਂ ਨਾਲ ਦੀ ਨਾਲ ਹੀ ਨੰਬਰ ਨੂੰ ਗਰੁੱਪ ਦੇ ਵਿੱਚ ਐਡ ਕਰ ਲੈਣਾ। ਤਾਂ ਇੱਕ ਵਾਰੀ ਫਿਰ ਦੱਸਦਾ, ਜਿਹੜੀਆਂ ਭੈਣਾਂ ਕੈਨੇਡਾ ਦੇ ਵਿੱਚ ਆ ਉੱਥੇ ਆਪਣੀਆਂ ਹੈਗੀਆਂ ਦੋ ਭੈਣਾਂ, ਤੁਸੀਂ ਉੱਥੋਂ ਹੀ ਕੱਪੜੇ ਸਿਲਾਈ ਕਰਵਾ ਸਕਦੇ ਹੋ। ਚਲੋ ਮਿਲਦੇ ਆ ਜੀ ਜਲਦੀ ਇਹਦੀ ਸਿਲਾਈ ਵਾਲੀ ਵੀਡੀਓ ਲੈ ਕੇ। ਧੰਨਵਾਦ, ਦਿਓ ਇਜਾਜ਼ਤ, ਠੀਕ ਆ।